ਸੀ ਵੀ ਮੇਰਾ ਪਿੰਡ ਈਲਵਾਲ ਹੈ। ਔਰ ਫਿਰ ਮੇਰੀ ਤਮੰਨਾ ਜਾਗੀ ਵੀ ਯਾਰ ਮੈਂ ਪਾਕਿਸਤਾਨ ਜਾਵਾਂ। ਉਹਦੇ ਨਾਲ ਮੈਂ ਗੱਲ ਕਰੀ, ਵੀਡੀਓ ਕਾਲ ਤੇ ਵੀ ਕਰੀ। ਇੰਨਾ ਮੈਂ ਉੱਥੇ ਭਾਵੁਕ ਹੋਇਆ, ਰੋਇਆ, ਉਹ ਵੀ ਬਹੁਤ ਰੋਇਆ, ਮੈਂ ਵੀ ਬਹੁਤ ਰੋਇਆ, ਮੇਰੇ ਨਾਲ ਦੇ ਸਾਰੇ ਸਾਰੇ ਉਹ ਰੋਏ। ਇੰਨੇ ਸਾਰੇ ਪੈਸੇ ਪਤਾ ਨਹੀਂ ਕਿੰਨੇ ਸੀ ਮੇਰੀ ਜੇਬ 'ਚ ਪਾਤੇ। ਮੈਂ ਕਿਹਾ ਬਾਪੂ ਜੀ ਨਹੀਂ, ਮੈਂ ਸੁੱਤੋਂ ਨਹੀਂ ਲੈਣੇ ਇਹ।
Gurchit Chatterkar ਚੜ੍ਹਦੇ ਪੰਜਾਬ ਦਾ ਬਹੁਤ ਵੱਡਾ ਕਲਾਕਾਰ ਤੇ ਬਹੁਤ ਵੱਡਾ ਅਦਾਕਾਰ ਤੇ ਬਹੁਤ ਵੱਡਾ ਐਕਟਰ ਤੇ ਇਸ ਤੋਂ ਵੱਧ ਕੇ ਬਹੁਤ ਵੱਡਾ ਇਨਸਾਨ, ਜਿਹੜਾ ਲਹਿੰਦੇ ਪੰਜਾਬ ਦੇ ਅੰਦਰ ਜਦੋਂ ਆਉਂਦਾ ਹੈ ਤੇ ਲਹਿੰਦੇ ਪੰਜਾਬ ਦੇ ਲੋਕਾਂ ਦੀ ਤਾਰੀਫ ਕਰਦਾ ਹੈ, ਇਹਨਾਂ ਦੇ ਪਿਆਰ ਦੀ ਤਾਰੀਫ ਕਰਦਾ ਹੈ ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲਬਾਤ ਕਰਦਾ ਹੈ। ਇਸੇ ਹਵਾਲੇ ਨਾਲ ਅੱਜ ਦੀ ਵੀਡੀਓ ਹੈ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ ਹਾਂ।
ਬਾਪੂ ਜੀ ਦੇ ਨਾਲ ਕਿਵੇਂ ਤੁਹਾਡਾ ਮਿਲਾਪ ਹੁੰਦਾ ਹੈ, ਕਿਵੇਂ ਤੁਸੀਂ ਮਿਲਦੇ ਹੋ? ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਗੱਲ ਕਰੀਏ ਤਾਂ
ਤੇ ਉਹਦੀ ਇੱਕ ਵੀਡੀਓ ਵਾਇਰਲ ਹੋਈ ਸੀ, ਕਿਸੇ ਨੇ ਪਾਈ ਸੀ ਵੀ ਮੇਰਾ ਪਿੰਡ ਈਲਵਾਲ ਹੈ। ਔਰ ਫਿਰ ਮੇਰੀ ਤਮੰਨਾ ਜਾਗੀ ਵੀ ਯਾਰ ਮੈਂ ਪਾਕਿਸਤਾਨ ਜਾਵਾਂ। ਉਹਦੇ ਨਾਲ ਮੈਂ ਗੱਲ ਕਰੀ, ਵੀਡੀਓ ਕਾਲ ਤੇ ਵੀ ਕਰੀ। ਇੰਨਾ ਮੈਂ ਉੱਥੇ ਭਾਵੁਕ ਹੋਇਆ, ਰੋਇਆ, ਉਹ ਵੀ ਬਹੁਤ ਰੋਇਆ, ਮੈਂ ਵੀ ਬਹੁਤ ਰੋਇਆ, ਮੇਰੇ ਨਾਲ ਦੇ ਸਾਰੇ ਸਾਰੇ ਉਹ ਰੋਏ। ਇੰਨੇ ਸਾਰੇ ਪੈਸੇ ਪਤਾ ਨਹੀਂ ਕਿੰਨੇ ਸੀ ਮੇਰੀ ਜੇਬ 'ਚ ਪਾਤੇ। ਮੈਂ ਕਿਹਾ ਬਾਪੂ ਜੀ ਨਹੀਂ, ਮੈਂ ਸੁੱਤੋਂ ਨਹੀਂ ਲੈਣੇ ਇਹ। ਉਹ ਕਹਿੰਦਾ ਯਾਰ ਦਾਨੇ ਦਾ ਪੋਤਾ ਵੀ ਤਾਂ ਮੇਰਾ ਪੋਤਾ ਹੈ, ਹਨਾ। ਤੇ ਪਰ ਫਿਰ ਮੈਂ ਉਹਦੀ ਯਾਦ ਦੇ ਵਿੱਚ ਫਿਲਮ ਬਣਾਈ ਸਾਂਝਾ ਪੰਜਾਬ, ਔਰ ਪਹਿਲੀ ਫਿਲਮ ਹੈ ਇੰਡੀਆ ਦੀ ਜਿਹੜੀ ਪਾਕਿਸਤਾਨ ਦੇ ਵਿੱਚ ਸ਼ੂਟਿੰਗ ਹੋਈ, ਯਾਨੀ ਅੱਜ ਤੱਕ ਉੱਥੇ ਕਿਸੇ ਵੀ ਫਿਲਮ ਦੀ ਸ਼ੂਟਿੰਗ ਨਹੀਂ ਹੋਈ।
ਕੀ ਕੁਛ ਉਹਨਾਂ ਨੇ ਉਹ ਵੰਡ ਵੇਲੇ ਫੇਸ ਕੀਤਾ, ਕੀ ਹਾਲਾਤ ਬਣੇ ਹੋਏ ਸੀ?
ਪਰ ਅਸੀਂ ਆਜ਼ਾਦੀ ਮਨਾਉਣਾ ਹਰ ਸਾਲ, ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਵੀ ਜਿਹੜੇ ਅੱਜ ਵੀ ਜਿਨ੍ਹਾਂ ਕੋਲੇ ਸੌ ਸੌ ਕਿੱਲਾ ਸੀ ਇੱਥੇ, ਜਿਨ੍ਹਾਂ ਨੂੰ ਉੱਥੇ ਤੀਹ ਪੈਂਤੀ ਕਿੱਲੇ ਮਿਲੇ ਨੇ।
ਤੁਹਾਡੀ ਕੋਈ ਫਿਲਮ ਸੀ ਜਿਹੜੀ ਲਹਿੰਦੇ ਪੰਜਾਬ ਦੇ ਵਿੱਚ ਦੇਖੀ ਤਾਂ ਇੱਕ ਬੇਬੇ ਜੀ ਨੇ ਤੁਹਾਨੂੰ ਫੋਨ ਕੀਤਾ ਸੀ।
ਉਹ ਫਿਲਮ ਦੇ ਵਿੱਚ ਜਦੋਂ ਚੱਲ ਰਹੀ ਤੇ ਉਹਦੇ ਚ ਨਾਂ ਨੇ ਸਾਡੇ ਚਾਨਣ ਚਲਾਕਾ, ਨਾਜਰ ਵੈਲੀਆਂ ਦਾ, ਮੈਂਗਲ ਸਰਪੰਚ, ਬਚਨ ਮੋਘੇਦਾਰ, ਇਹ ਉਦੋਂ ਬੜੇ ਮਸ਼ਹੂਰ ਬੰਦੇ ਨੇ ਉਦੋਂ ਦੇ। ਤੇ ਮੈਂ ਜਦੋਂ ਉਹਦੇ ਨਾਂ ਪਾਏ, ਉਹਨੇ ਬੁੜੀ ਨੇ ਦੇਖੀ ਫਿਲਮ, ਕਹਿੰਦੀ ਇਹ ਤਾਂ ਮੇਰੇ ਘਰ ਪਿੰਡ ਦੇ ਬੰਦੇ ਨੇ। ਮੈਂ ਕਿਹਾ ਤਾਇਆ ਐ ਕਰਕੇ ਤੇਜੋ ਭੂਆ ਦਾ ਫੋਨ ਹੈ ਪਾਕਿਸਤਾਨ ਤੋਂ। ਕਹਿੰਦਾ ਉਹ ਜਿਉਂਦੀ ਹੈ? ਆਏ ਕੰਬਣ ਲੱਗ ਗਿਆ। ਮੈਂ ਕਹਿੰਦਾ ਦੋਨੇ ਜਾਣੇ ਰੋ ਰਹੇ ਨੇ, ਇੱਧਰ ਮੇਰੀ ਮਾਂ ਬੈਠੀ, ਇੱਧਰ ਮੈਂ ਬੈਠਾ, ਮੈਂ ਰੋ ਰਿਹਾ। ਇੰਨਾ ਰੋਏ ਅਸੀਂ, ਮੈਨੂੰ ਲੱਗਦਾ ਵੀ ਜ਼ਿੰਦਗੀ 'ਚ ਮੈਂ ਕਦੇ ਇੰਨਾ ਰੋਇਆ ਨਹੀਂ। ਮੇਰੀ ਸਭ ਤੋਂ ਵੱਡੀ ਪ੍ਰਾਪਤੀ ਹੈ ਵੀ ਇੱਕ ਸੱਠ ਪੈਂਹਠ ਸਾਲ ਬਾਅਦ ਇੱਕ ਭਰਾ ਨੂੰ ਭੈਣ ਮਿਲਾ ਦਿੱਤੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਟੀਸੀ ਪੰਜਾਬੀ, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ। ਅੱਜ ਹੈ ਪੰਦਰਾਂ ਅਗਸਤ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਸੀ, ਪਰ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਸਾਰੇ ਲੋਕ ਬੇਘਰ ਹੋਏ, ਬਹੁਤ ਸਾਰੇ ਲੋਕ ਵਿਛੜੇ, ਕਈਆਂ ਨੇ ਆਪਣਿਆਂ ਨੂੰ ਗਵਾਇਆ। ਆਏ ਦਿਨ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤਸਵੀਰਾਂ ਤੇ ਵੀਡੀਓਜ਼ ਦੇਖਦੇ ਹਾਂ ਜੋ ਕਿ ਸਾਡੀਆਂ ਅੱਖਾਂ ਨਮ ਕਰ ਦਿੰਦੀਆਂ ਨੇ ਕਿ ਕਿੰਨੇ ਕਿੰਨੇ ਸਾਲਾਂ ਬਾਅਦ ਕਈ ਭੈਣ ਭਰਾ ਆਪਸ ਦੇ ਵਿੱਚ ਮਿਲ ਰਹੇ ਨੇ ਤੇ ਅਜੇ ਵੀ ਕਈ ਰੂਹਾਂ ਇਸੇ ਹੀ ਇੰਤਜ਼ਾਰ ਵਿੱਚ ਆ ਕਿ ਕਦੋਂ ਉਹ ਆਪਣਿਆਂ ਨੂੰ ਮਿਲ ਪਾਉਣਗੀਆਂ।
ਅੱਜ ਇਸ ਖਾਸ ਪੇਸ਼ਕਸ਼ ਦੇ ਵਿੱਚ ਮੈਂ ਤੁਹਾਡੀ ਸਭ ਦੀ ਮੁਲਾਕਾਤ ਕਰਵਾਉਣ ਜਾ ਰਹੀ ਹਾਂ ਪੰਜਾਬੀ ਕਲਾਕਾਰ Gurchit Chatterkar ਜੀ ਦੇ ਨਾਲ, ਜੋ ਹਮੇਸ਼ਾ ਹੀ ਆਪਣੀ ਹਾਸਿਆਂ ਦੀ ਪਿਟਾਰੀ ਦੇ ਵਿੱਚ ਸਮਾਜਿਕ ਮੁੱਦਿਆਂ ਨੂੰ ਲੈ ਕੇ ਆਉਂਦੇ ਨੇ। ਪਰ ਕੁਝ ਸਮਾਂ ਪਹਿਲਾਂ ਉਹਨਾਂ ਦੀਆਂ ਕੁਝ ਤਸਵੀਰਾਂ, ਵੀਡੀਓ ਸੋਸ਼ਲ ਮੀਡੀਆ ਤੇ ਬੜੀਆਂ ਵਾਇਰਲ ਹੋਈਆਂ ਸੀ ਲਹਿੰਦੇ ਪੰਜਾਬ ਦੇ ਬਾਪੂ ਕਾਦਰ ਜੀ ਨੂੰ ਲੈ ਕੇ, ਜਿਨ੍ਹਾਂ ਨੇ ਸਾਡੀਆਂ ਸਭ ਦੀਆਂ ਅੱਖਾਂ ਨਮ ਕਰ ਦਿੱਤੀਆਂ ਸੀ। ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਆਖਿਰ ਕਿਵੇਂ ਮਿਲਾਪ ਹੋਇਆ ਸੀ ਉਹਨਾਂ ਦੇ ਨਾਲ, ਕੀ ਸ਼ਬਦ ਸੀ ਉਹਨਾਂ ਦੇ ਸਭ ਤੋਂ ਪਹਿਲੇ ਜੋ ਉਹਨਾਂ ਦੀ ਆਪਸ ਦੇ ਵਿੱਚ ਗੱਲ ਹੋਈ ਸੀ। ਸੋ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਪੀਟੀਸੀ ਪੰਜਾਬੀ ਤੇ ਬਹੁਤ ਬਹੁਤ ਸਵਾਗਤ ਹੈ।
Thank you, thank you so much ਜੀ।
Gurchet ਸਰ, ਜਿਵੇਂ ਮੈਂ ਸ਼ੁਰੂਆਤ ਵਿੱਚ ਹੀ ਕਿਹਾ ਕਿ ਬੜੀਆਂ ਤਸਵੀਰਾਂ ਤੇ ਵੀਡੀਓਜ਼ ਅਸੀਂ ਸਭ ਨੇ ਦੇਖੀਆਂ ਸੀ, ਉਹ ਤਸਵੀਰਾਂ ਨੂੰ ਦੇਖ ਕੇ ਸਾਡਾ ਸਭ ਦਾ ਵੀ ਕਲੇਜਾ ਪਸੀਜ ਗਿਆ ਸੀ, ਅੱਖਾਂ ਨਮ ਹੋ ਗਈਆਂ ਸੀ। ਮੈਂ ਉਸੇ ਹੀ ਚੀਜ਼ ਤੋਂ ਸ਼ੁਰੂਆਤ ਕਰਨਾ ਚਾਹੁੰਦੀ ਹਾਂ, ਉਹ ਬਾਪੂ ਜੀ ਦੇ ਨਾਲ ਕਿਵੇਂ ਤੁਹਾਡਾ ਮਿਲਾਪ ਹੁੰਦਾ ਹੈ, ਕਿਵੇਂ ਤੁਸੀਂ ਮਿਲਦੇ ਹੋ? ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਗੱਲ ਕਰੀਏ ਤਾਂ।
ਮੇਰੇ ਪਿੰਡ ਜੀ ਈਲਵਾਲਾ ਮੇਰਾ ਪਿੰਡ। ਜਦੋਂ ਸੰਤਾਲੀ ਵੇਲੇ ਵੱਡਾ ਟੁੱਕੀ ਹੋਈ, ਲੋਕਾਂ ਨੇ ਆਪਣੇ ਘਰ ਛੱਡੇ, ਤੇ ਉਹਦੇ ਵਿੱਚ ਵੀ ਕਾਦਰ ਬਾਬਾ ਸੀ ਜਿਹੜਾ ਸਾਡੇ ਪਿੰਡ ਦਾ ਸੀਗਾ। ਮੇਰੇ ਜਿਹੜੇ ਦਾਦਾ ਸੀ, ਪੜਦਾਦਾ ਸੀ, ਉਹ ਉਸ ਟਾਈਮ ਬੜੇ ਵਧੀਆ ਉਹ ਸੀਗੇ। ਉਹਨਾਂ ਨੂੰ ਛੱਡ ਕੇ ਆਏ, ਬਾਰਡਰ ਪਾਰ ਕਰਾ ਕੇ ਆਏ ਤੇ ਪੂਰੀ ਹਿਫਾਜ਼ਤ ਦੇ ਨਾਲ। ਕੁਛ ਕੁ ਸਾਡੇ ਪਿੰਡ ਰਹਿ ਵੀ ਗਏ ਜਿਹੜੇ ਮੁਸਲਮਾਨ ਸੀਗੇ, ਕੁਛ ਕੁ ਜਿਵੇਂ ਇਕੱਠੇ ਪਰਿਵਾਰ ਸੀ, ਸਾਰੇ ਚਲੇ ਗਏ ਉਹ। ਤੇ ਉਹਦੀ ਇੱਕ ਵੀਡੀਓ ਵਾਇਰਲ ਹੋਈ ਸੀ, ਕਿਸੇ ਨੇ ਪਾਈ ਸੀ ਵੀ ਮੇਰਾ ਪਿੰਡ ਈਲਵਾਲ ਹੈ, ਇੱਧਰ ਬਲਵਾੜ ਹੈ, ਇੱਧਰ ਕਮੋ ਮਾਜਰਾ, ਇੱਧਰ ਇਹ ਆ ਸਾਰਾ। ਸਾਰੇ ਪਿੰਡ ਨੇ ਉਹ ਫਿਲਮ ਦੇਖੀ ਵੀਡੀਓ। ਔਰ ਫਿਰ ਮੇਰੀ ਤਮੰਨਾ ਜਾਗੀ ਵੀ ਯਾਰ ਮੈਂ ਪਾਕਿਸਤਾਨ ਜਾਵਾਂ। ਉਹਦੇ ਨਾਲ ਮੈਂ ਗੱਲ ਕਰੀ, ਵੀਡੀਓ ਕਾਲ ਤੇ ਵੀ ਕਰੀ। ਸਾਰੇ ਮੈਨੂੰ ਉਹਨੇ ਪੁੱਛਿਆ ਵੀ ਕਿਹਦਾ ਮੁੰਡਾ ਹੈ? ਮੈਂ ਕਿਹਾ ਮੈਂ ਕਰਕੇ ਕਰਨੈਲ ਸਿੰਘ ਦਾ ਮੁੰਡਾ, ਦਾਨੇ ਦਾ ਪੋਤਾ। ਉਹ ਕਹਿੰਦਾ ਯਾਰ ਉਹ ਸਾਡੀ ਤਾਂ ਬੜੀ ਸਾਂਝ ਸੀ। ਉਹਨੇ ਹੋਰ ਵੀ ਪਿੰਡ ਦੇ ਬੰਦਿਆਂ ਦੇ ਨਾਂ ਲਏ। ਮੈਂ ਜਦੋਂ ਜੀ ਪਾਕਿਸਤਾਨ ਫਿਰ ਮੈਂ ਵੀਜ਼ਾ ਲਵਾ ਕੇ ਜਦੋਂ ਮੈਂ ਗਿਆ ਨਾ, ਨਾਸਰ ਢਿੱਲੋਂ ਭਾਜੀ ਤੇ ਉਹਨਾਂ ਉਹ ਮੈਨੂੰ ਲੈ ਕੇ ਗਏ। ਔਰ ਮੇਰੀ ਜਾਣੀ ਕਿ ਵੀ ਇੰਨੀ ਉਹ ਸੀ ਵਧੀ ਹੋਈ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਉਸ ਟਾਈਮ ਮੈਂ ਵੀ ਵੀ ਉਹਨੂੰ ਕਿਵੇਂ ਮਿਲਾਂ, ਉਹਨੂੰ ਕਿਵੇਂ ਮਿਲੂੰਗਾ, ਕਿਵੇਂ ਹੋਊਗਾ। ਜਦੋਂ ਉਹਨਾਂ ਨੇ ਪੂਰਾ ਸਵਾਗਤ ਕਰ ਰੱਖਿਆ ਜੀ, ਪਿੰਡ 'ਚ ਢੋਲ ਲੈ ਕੇ ਖੜੇ ਲੋਕ, ਹਾ ਫੁੱਲਾਂ ਦੇ ਹਾਰ, ਉੱਪਰੋਂ ਕੋਠੇ ਤੋਂ ਫੁੱਲ ਸੁੱਟ ਰਹੇ ਨੇ। ਸਾਰਾ ਪਿੰਡ ਈਲਵਾਲ ਦਾ ਸੀ ਉਹ, ਸਾਰਾ ਮੇਰੇ ਪਿੰਡ ਸੀਗਾ, ਉਹ ਮੇਰੇ ਪਿੰਡ ਦੇ ਲੋਕ ਸੀਗੇ। ਤੇ ਉਹਨਾਂ ਨੇ ਜੀ ਜਦੋਂ ਮੈਂ ਦੇਖਿਆ ਵੀ ਬਾਬਾ ਬਾਬਾ ਇੱਕ ਸਾਈਡ ਤੇ ਆ ਰਿਹਾ ਤੁਰਿਆ, ਉਹਨੂੰ ਲਈ ਆ ਰਹੇ ਨੇ, ਚੁਰਾਨਵੇਂ ਸਾਲ ਦੀ ਉਮਰ ਸੀ। ਤੇ ਉਹਦੇ ਸਾਹਮਣੇ ਮੈਂ ਕੋਲੇ ਖੜ ਕੇ ਕਿਹਾ, ਮੈਂ ਕਿਹਾ ਮੈਂ ਹੋਰ ਤਾਂ ਕੁਝ ਨਹੀਂ ਲੈ ਕੇ ਆਇਆ, ਮੈਂ ਕਿਹਾ ਤੇਰੇ ਜਿਹੜੇ ਵਿਛੜੇ ਸਾਥੀ ਸੀ ਉਹਨਾਂ ਦੀ ਰੂਹ ਮੇਰੇ ਨਾਲ ਆਈ ਹੈ। ਵੀ ਮੈਂ ਮੈਂ ਕਿਹਾ ਜਦੋਂ ਉਹਨਾਂ ਨੇ ਮੈਨੂੰ ਐ ਫੜਿਆ ਕੁੱਟ ਕੇ, ਮੈਨੂੰ ਛੱਡੀ ਨਹੀਂ, ਮੈਨੂੰ ਨਾ ਮੈਂ ਕਹਿੰਦਾ ਵੀ ਉਸ ਟਾਈਮ ਮੈਨੂੰ ਲੱਗਦਾ ਵੀ ਮੈਂ ਸਾਰਾ ਕੁਝ ਮੇਰੇ ਸਰੀਰ 'ਚ ਐਂ ਵੀ ਸਭ ਕੁਝ ਨਿਕਲ ਗਿਆ ਹੁੰਦਾ, ਜਿਵੇਂ ਮੇਰੀ ਆਤਮਾ ਨਿਕਲ ਗਈ ਹੁੰਦੀ ਵੀ ਮੈਂ ਇੱਕ ਸਰੀਰ ਹੀ ਰਹਿ ਗਿਆ ਹੁੰਦਾ। ਇੰਨਾ ਮੈਂ ਉੱਥੇ ਭਾਵੁਕ ਹੋਇਆ, ਰੋਇਆ, ਉਹ ਵੀ ਬਹੁਤ ਰੋਇਆ, ਮੈਂ ਵੀ ਬਹੁਤ ਰੋਇਆ, ਮੇਰੇ ਨਾਲ ਦੇ ਸਾਰੇ ਉਹ ਸਾਰੇ ਉਹ ਰੋਏ। ਉਹ ਸਾਰੇ ਮੁੰਡਿਆਂ ਨਾਲ ਮਿਲਿਆ ਉਹ, ਫਿਰ ਸਾਨੂੰ ਅੰਦਰ ਲੈ ਕੇ ਗਏ, ਰਾਤ ਉਹਨਾਂ ਕੋਲੇ ਰਹੇ ਅਸੀਂ, ਬੋਲੀਆਂ ਪਾਈਆਂ, ਸਾਰੀਆਂ ਗੱਲਾਂ ਕਰੀਆਂ। ਮੈਨੂੰ ਚੰਗਾ ਲੱਗ ਰਿਹਾ ਸੀ ਮੇਰੇ ਜਦੋਂ ਵਡੇਰਿਆਂ ਦੀਆਂ ਗੱਲਾਂ ਕਰ ਰਹੇ ਸੀ, ਮੇਰੇ ਪਿੰਡ ਦੀਆਂ ਗੱਲਾਂ ਕਰ ਰਹੇ ਸੀ, ਇਹ ਲੋਕਾਂ ਦੀਆਂ ਗੱਲਾਂ ਕਰ ਰਹੇ ਸੀ। ਉਹ ਅੱਜ ਵੀ ਦੇਖ ਲਓ ਛਿਹੱਤਰ ਸਾਲ ਹੋ ਗਏ ਸੀਗੇ ਹੁਣ ਉਹਨਾਂ ਦੀ ਫੌਤ ਹੋਏ ਨੇ ਉਹ, ਆਹ ਥੋੜ੍ਹੇ ਦੋ ਕੁ ਤਿੰਨ ਮਹੀਨੇ ਪਹਿਲਾਂ, ਤੇ ਉਹ ਗੱਲਾਂ ਕਰ ਰਹੇ ਸੀ, ਇੱਧਰ ਟੋਭਾ, ਇੱਥੇ ਮੰਦਰ ਸੀ, ਇੱਥੇ ਪਾਸੇ ਸਾਡੀ ਮਸਜਿਦ ਸੀ, ਜਿਵੇਂ ਕੱਲ੍ਹ ਦੀਆਂ ਗੱਲਾਂ ਹੋਣ, ਉਹਦੇ ਐਂ ਯਾਦ ਸੀ।
ਉਹਨਾਂ ਨੂੰ ਸਭ ਕੁਝ ਯਾਦ।
ਸਭ ਕੁਝ ਯਾਦ ਸੀ, ਪਿੰਡ ਦੇ ਬੰਦਿਆਂ ਦੇ ਨਾਂ ਯਾਦ ਸੀ ਵੀ ਮੈਂ ਉਦੋਂ ਪੰਦਰਾਂ ਸੋਲਾਂ ਸਾਲ ਦੇ ਸੀ ਉਹ। ਔਰ ਮੈਨੂੰ ਜਦੋਂ ਹੋਰ ਵੀ ਗੱਲਾਂ ਕਰ ਰਹੇ ਸੀ, ਬੈਠੇ ਸੀ, ਰਾਤ ਦੇਰ ਰਾਤ ਹੋ ਗਈ, ਮੈਨੂੰ ਚੰਗਾ ਲੱਗ ਰਿਹਾ ਸੀ ਵੀ ਮੇਰੇ ਬਜ਼ੁਰਗਾਂ ਦੀਆਂ ਗੱਲਾਂ, ਵੀਡੀਓ ਤਾਂ ਹੁੰਦੀਆਂ ਨਹੀਂ ਸੀਗੀਆਂ, ਮੈਂ ਅੱਖਾਂ ਸਾਹਮਣੇ ਵੀਡੀਓ ਆ ਜਾਂਦੀ ਸੀ ਵੀ ਯਾਰ ਐਂ ਸੀ, ਐਂ ਸੀ, ਕਿਹਦੇ ਵਰਗਾ ਸੀ? ਮੈਂ ਕਿਹਾ ਮੇਰਾ ਦਾਦਾ, ਐਂ ਕਰਕੇ ਤੇਰੇ ਪਿਓ, ਮੇਰੇ ਪਿਓ ਦੀ ਫੋਟੋ ਦਿਖਾਈ, ਕਹਿੰਦਾ ਇਹਦੇ ਵਰਗਾ ਸੀ ਤੇਰਾ ਦਾਦਾ, ਲੰਮਾ ਛੇ ਫੁੱਟ ਕੱਦ ਸੀ। ਤੇ ਸਾਰੀ ਰਾਤ ਉਹਨਾਂ ਨਾਲ ਗੱਲਾਂ ਕਰੀਆਂ। ਉਹਨਾਂ ਨੇ ਮੈਨੂੰ ਲੱਗਦਾ ਵੀ ਸਾਨੂੰ ਇੰਨਾ ਪਿਆਰ, ਘਰ ਘਰ ਸਾਨੂੰ ਬੁਲਾਵੇ ਵੀ ਸਾਡੇ ਘਰੇ ਆਓ ਰੋਟੀ ਖਾਓ, ਸਾਡੇ ਕੋਲੇ ਆਓ ਰੋਟੀ ਖਾਓ। ਫਿਰ ਮੈਂ ਗੁੱਜਰਾਂਵਾਲੇ ਚਲਾ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਈਲਵਾਲ ਦਾ ਆ। ਸਾਡੀ ਇੱਕ ਪੂਰੀ ਗਲੀ ਗੁੱਜਰਾਂਵਾਲੇ ਦੇ ਵਿੱਚ ਈਲ ਵਾਲੀਆਂ ਦੀ ਗਲੀ ਵੱਜਦੀ ਹੈ। ਅੱਜ ਵੀ ਉਹ ਕਹਿੰਦੇ ਨੇ ਨਾ ਵੀ ਕਹਿੰਦਾ ਸੀ, ਹੁਣ ਵੀ ਮੈਨੂੰ ਤੜਫ ਰਿਹਾ ਸੀ ਵੀ ਮੈਂ ਦੇਖਾਂ, ਵੀ ਮੈਂ ਉੱਥੇ ਸਾਡਾ ਘਰ ਦੇਖਾਂ, ਸਾਡਾ ਇਹ ਦੇਖਾਂ, ਪਰ ਪਤਾ ਨਹੀਂ ਉਹਨਾਂ ਵਰਗੇ ਕਿੰਨੇ ਕੁ ਲੱਖਾਂ ਆਪਾਂ ਹਰ ਸਾਲ ਆਜ਼ਾਦੀ ਮਨਾਉਂਦੇ ਹਾਂ, ਪਰ ਉਹ ਅੱਜ ਵੀ ਤੜਫ ਰਹੇ ਨੇ, ਕਿੰਨੇ ਕੁ ਰੁਖਸਤ ਹੋ ਗਏ ਇਸ ਜਹਾਨ ਤੋਂ, ਹੈ ਨਾ, ਤੜਫਦੇ। ਤੇ ਫਿਰ ਉਹ ਤੋਂ ਬਾਅਦ ਮੈਂ ਉਹਨਾਂ ਕੋਲੇ ਗਿਆ, ਉਹਨਾਂ ਨੇ ਸਾਡਾ ਸਤਿਕਾਰ ਕਰਿਆ, ਮੈਨੂੰ ਅੰਦਰ ਬੁਲਾ ਲਿਆ। ਉੱਥੇ ਨਹੀਂ ਨਾ ਪਰਦਾ ਬਹੁਤ ਹੁੰਦਾ, ਔਰਤਾਂ ਦੇ ਵਿੱਚ ਨਹੀਂ ਕੋਈ ਲੈ ਕੇ ਜਾਂਦਾ। ਮੈਨੂੰ ਅੰਦਰ ਆਪਣੇ ਪਰਿਵਾਰ 'ਚ ਲੈ ਗਿਆ, ਇਹ ਮੇਰੀ ਪੋਤੀ ਹੈ, ਮੇਰੀ ਪੜੋਤੀ ਹੈ, ਉਹਦੀ ਮੇਰਾ ਸਾਊਦੀ ਅਰਬ ਮੁੰਡਾ ਹੈ ਉਹਦਾ। ਇੰਨੇ ਸਾਰੇ ਪੈਸੇ ਪਤਾ ਨਹੀਂ ਕਿੰਨੇ ਸੀ ਮੇਰੀ ਜੇਬ 'ਚ ਪਾਤੇ। ਮੈਂ ਕਿਹਾ ਬਾਪੂ ਜੀ ਨਹੀਂ, ਮੈਂ ਸੁੱਤੋਂ ਨਹੀਂ ਲੈਣੇ ਇਹ। ਉਹ ਕਹਿੰਦਾ ਯਾਰ ਦਾਨੇ ਦਾ ਪੋਤਾ ਵੀ ਤਾਂ ਮੇਰਾ ਪੋਤਾ ਹੈ, ਹੈ ਨਾ। ਫਿਰ ਮੈਂ ਕੱਢ ਕੇ ਉਹਨਾਂ ਨੂੰ ਫੜਾਤੇ, ਮੈਂ ਕਿਹਾ ਮੈਂ ਤਾਂ ਤੁਹਾਨੂੰ ਬਸ ਮਿਲਣ ਆਇਆ ਸੀ। ਜਿੱਦੇ ਉਹ ਤੋਂ ਬਾਅਦ ਅਸੀਂ ਸ਼ੂਟਿੰਗ ਕਰਨ ਚਲੇ ਗਏ ਉੱਥੇ ਫਿਲਮ ਦੀ ਆ, ਪਿਛਲੇ ਪਿੱਛੇ ਜੇ ਅਪ੍ਰੈਲ ਮਈ 'ਚ ਉਹਨਾਂ ਦੀ ਡੈਥ ਹੋਈ ਹੈ ਜਦੋਂ, ਤੇ ਮੈਂ ਨਾ ਉਹਨੂੰ ਮਿਲਣਾ ਸੀਗਾ। ਮੈਂ ਅਸੀਂ ਸ਼ੂਟਿੰਗ ਨਿਬੇੜ ਕੇ ਇੱਧਰ ਵੀ ਮੇਰੀ ਸ਼ੂਟਿੰਗ ਸੀ, ਉਹ ਕਹਿ ਰਿਹਾ ਯਾਰ ਮੈਨੂੰ ਮਿਲ ਜਾ, ਫੋਨ ਬਾਰ-ਬਾਰ ਆ ਜਾ, ਮੈਨੂੰ ਮਿਲ ਜਾ, ਆ ਜਾ, ਮੈਨੂੰ ਮਿਲ ਜਾ। ਅਸੀਂ ਸ਼ੂਟਿੰਗ ਨਿਬੇੜੀ, ਅਸੀਂ ਜਲਦੀ ਆ ਗਏ, ਮੈਂ ਚੱਲ ਫੇਰ ਜਾ ਆਵਾਂਗੇ। ਜਦੋਂ ਇੱਧਰ ਆਏ, ਉਹ ਆਖਰੀ ਸਾਹ ਤੱਕ ਮੈਨੂੰ ਯਾਦ ਕਰਦਾ ਸੀ। ਫੌਤ ਹੋ ਗਿਆ, ਗੁਜ਼ਰ ਗਿਆ ਵਿਚਾਰਾ। ਤੇ ਪਰ ਫਿਰ ਮੈਂ ਉਹਦੀ ਯਾਦ ਦੇ ਵਿੱਚ ਫਿਲਮ ਬਣਾਈ ਸਾਂਝਾ ਪੰਜਾਬ, ਜਿਹੜੀ ਬਾਬੇ ਕਾਦਰ ਨੂੰ ਹੀ ਸਮਰਪਿਤ ਹੈ। ਪਰ ਜਿਹੜਾ ਕਲਾਕਾਰ ਦਾ ਕੰਮ ਹੈ ਜੋੜਨਾ, ਅਸੀਂ ਜੋੜਦੇ ਹਾਂ, ਅਸੀਂ ਉਹ 'ਚ ਜੋੜਿਆ ਦੋਨਾਂ ਮੁਲਕਾਂ ਦੀ ਸਾਂਝ ਨੂੰ ਜੋੜਿਆ ਵੀ ਸਾਡੀਆਂ ਸਾਂਝਾਂ ਇੱਕ ਦੀ, ਸਾਡਾ ਸੂਰਜ ਇੱਕ ਹੈ, ਸਾਡੀ ਲੋ ਇੱਕ ਹੈ, ਸਾਡੀ ਸਭ ਕੁਝ ਸਾਡਾ ਸਾਂਝਾ ਹੈ, ਹੈ ਨਾ। ਬਸ ਸਾਡਾ ਸਿਰਫ ਪਹਿਰਾਵਾ ਤੇ ਸਾਡੇ ਧਰਮ ਵੱਖਰੇ ਨੇ। ਤੇ ਬੜਾ ਅੱਜ ਵੀ ਮੈਂ ਕਹਿੰਦਾ ਵੀ ਮੈਂ ਮੈਂ ਜ਼ਿੰਦਗੀ ਦੇ ਆਪਦੀ ਸਭ ਤੋਂ ਵੱਡੀ ਮੇਰੀ ਇਹੀ ਪ੍ਰਾਪਤੀ ਵੀ ਮੈਂ ਉਹਨਾਂ ਨੂੰ ਮਿਲਿਆ ਆ। ਮੇਰੇ ਪਿੰਡ ਦੇ ਲੋਕਾਂ ਨੇ ਦੇਖਿਆ, ਮੇਰਾ ਸਾਰਾ ਲਾਈਵ ਦੇਖਿਆ ਚੱਲਦਾ, ਉਹ ਕੱਲਾ ਕੱਲਾ ਘਰ ਐ ਬੈਠਾ ਸੀ ਵੱਡੀ ਸਕਰੀਨ ਲਾ ਕੇ ਵੀ ਬਾਬਾ ਕਾਦਰ ਦਾ ਘਰ ਹੈ, ਵੀ ਬਾਬੇ ਦਾ ਮੁੰਡਾ। ਮੈਂ ਸਾਰਿਆਂ ਨੂੰ ਦੱਸ ਰਿਹਾ ਸੀ ਵੀ ਇਹ ਇਹ ਹੈ, ਇਹ ਹੈ, ਇਹ ਹੈ, ਕਿਉਂਕਿ ਛਿਹੱਤਰ ਸਾਲ ਹੋ ਗਏ ਸਾਡੇ ਮੁਲਕ ਦਾ ਬਟਵਾਰਾ ਹੋਏ ਨੂੰ, ਪਰ ਸਾਡੇ ਦਿਲਾਂ ਦਾ ਬਟਵਾਰਾ ਹੈ ਅੱਜ ਤੱਕ ਨਹੀਂ ਕਰ ਸਕੇ।
ਜੀ। ਸੋ ਕੋਈ ਇੱਦਾਂ ਦੀ ਗੁਰਚੇਤ ਸਰ ਕੋਈ ਮੈਮਰੀ ਜਦੋਂ ਉਹਨਾਂ ਨੂੰ ਮਿਲੇ, ਗੱਲ ਹੋਈ, ਤਾਂ ਤੁਹਾਡੇ ਜ਼ਿਹਨ 'ਚ ਅਜੇ ਵੀ ਆ, ਜਾਂ ਜਦੋਂ ਵੀ ਹੁਣ ਪਿੰਡ ਜਾਂਦੇ ਹੋ, ਦੇਖਦੇ ਹੋ ਤਾਂ ਉਹਨਾਂ ਦੀ ਯਾਦ ਆਉਂਦੀ ਕਿ ਹਾਂ ਇਹ ਚੀਜ਼ ਆ?
ਬਿਲਕੁਲ, ਉਸੇ ਉਹਦੇ ਘਰ ਕੋਲ ਦੀ ਲੰਘਦਾ, ਫਿਰ ਉਹਦੀ ਮੈਂ ਜ਼ਮੀਨ ਦੇਖ ਕੇ ਮੈਨੂੰ ਉਹਨੇ ਦੱਸਿਆ ਵੀ ਇਹਦੇ ਨਾਲ ਲੱਗਵੀਂ ਜ਼ਮੀਨ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਸਾਡੇ ਪਿੰਡ 'ਚ, ਕਹਿੰਦੇ ਹਾਂ ਬਾਬੇ ਕਾਦਰ ਦੀ ਜ਼ਮੀਨ ਹੈ। ਬਾਬਾ ਕਾਦਰ ਨਹੀਂ, ਹੋਰ ਵੀ ਬਹੁਤ ਸਾਰੇ ਸੀ, ਇਕੱਲਾ ਕਾਦਰ ਬਾਬਾ ਸੀ ਜਾਣੀ ਕਿ ਵੀ ਜਿਹੜਾ ਲੰਮਾ ਜੀ ਹੈ, ਚੁਰਾਨਵੇਂ ਸਾਲ ਦੀ ਉਮਰ ਭੋਗ ਕੇ ਮਰਿਆ।
ਪਰ ਕੁਝ ਹੋਰ ਵੀ ਸੀ ਜਿਹੜੇ ਤੜਫਦੇ ਸੀਗੇ, ਜਿਹੜੇ ਕਹਿੰਦੇ ਪਤਾ ਨਹੀਂ ਕਿੰਨੇ ਕਿੰਨੇ ਜਿਹੜੇ ਤੜਫ ਰਹੇ ਨੇ, ਹਜੇ ਵੀ ਤੜਫ ਰਹੇ ਨੇ। ਉਹ ਅੱਜ ਵੀ ਕਹਿੰਦੇ ਨੇ ਸਾਡਾ ਦੇਸ਼, ਸਾਡੇ ਦੇਸ਼ ਤੋਂ ਆਇਆ। ਐ ਨਹੀਂ ਕਹਿੰਦੇ ਵੀ ਮੇਰੇ ਪਿੰਡ ਤੋਂ ਆਇਆ ਜਾਂ ਸਾਡੇ ਦੇਸ਼ ਤੋਂ ਆਇਆ। ਅੱਜ ਵੀ ਉਹਨਾਂ ਕੋਲੇ ਸਾਡਾ ਦੇਸ਼। ਅੱਜ ਵੀ ਸਾਡੇ ਜਿਹੜੇ ਉਧਰੋਂ ਇੱਧਰ ਉੱਜੜ ਕੇ ਆਏ ਨੇ, ਉਹਨਾਂ ਨੂੰ ਅਸੀਂ ਰਿਫਿਊਜੀ ਕਹਿੰਦੇ ਆ। ਜਿਹੜੇ ਇੱਧਰੋਂ ਉੱਜੜ ਕੇ ਗਏ ਨੇ, ਉਹਨਾਂ ਨੂੰ ਮਹਾਜਰ ਕਹਿੰਦੇ ਨੇ। ਯਾਨੀ ਕਿ ਵੀ ਅਪਣਾਇਆ ਦੋਨਾਂ ਨੇ ਨਹੀਂ।
ਜੀ, ਕੁਝ ਉਹਨਾਂ ਨੇ ਸਰ ਇਦਾਂ ਦਾ ਕੁਝ ਸਾਂਝਾ ਕੀਤਾ ਤੁਹਾਡੇ ਨਾਲ, ਕਿਵੇਂ ਉਹ ਉਹਨਾਂ ਦਿਨਾਂ ਦੇ ਵਿੱਚ ਉੱਧਰ ਗਏ ਸੀ, ਕੀ ਕੁਝ ਉਹਨਾਂ ਨੇ ਉਹ ਵੰਡ ਵੇਲੇ ਫੇਸ ਕੀਤਾ, ਕੀ ਹਾਲਾਤ ਬਣੇ ਹੋਏ ਸੀ?
ਪੰਦਰਾਂ ਵੀਹ ਸਾਲ ਤਾਂ ਉਹਨਾਂ ਨੂੰ ਇਹ ਸੀ ਵੀ ਅਸੀਂ ਜਾਵਾਂਗੇ, ਵਾਪਸ ਜਾਵਾਂਗੇ, ਵੀ ਅਸੀਂ ਹਰੇਕ ਨੂੰ ਸੀ ਜਿਹੜਾ ਉਧਰੋਂ ਇੱਧਰ ਆ ਗਿਆ, ਇੱਧਰੋਂ ਉੱਧਰ ਭੱਗ ਗਿਆ, ਹਰੇਕ ਨੂੰ ਇਹ ਸੀ ਵੀ ਅਸੀਂ ਜਾਵਾਂਗੇ, ਸਾਡਾ ਮੁਲਕ ਹੈ, ਸਾਨੂੰ ਬੇਘਰ ਕੌਣ ਕਰ ਦੂਗਾ, ਕੌਣ ਹੁੰਦਾ ਵੀ ਬੇਘਰ ਕਰਨ ਵਾਲਾ ਸਾਨੂੰ।
ਅੱਛਾ, ਵਾਪਸ ਆ ਜਾਵਾਂਗੇ।
ਪਰ ਹੌਲੀ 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 ਆਪਦੇ ਆਪ ਨੂੰ ਢਾਲਿਆ। ਪਹਿਲਾਂ ਤਾਂ ਸਾਡੇ ਜਿਵੇਂ ਉਧਰੋਂ ਰਿਫਿਊਜੀ ਇੱਧਰ ਆਏ ਨੇ, ਕੱਚੇ ਘਰ ਬਣਾਏ ਸੀ ਉਹਨਾਂ ਨੇ ਵੀ ਯਾਰ ਪੱਕੇ ਨਹੀਂ ਬਣਾਉਂਦੇ, ਕੀ ਪਤਾ ਆਪਾਂ ਨੂੰ ਕਦੋਂ ਛੱਡਣਾ ਪਈ, ਆਪਣੇ ਆਪਣੇ ਮੁਲਕ ਚਲੇ ਜਾਈਏ ਅਸੀਂ। ਤੇ ਅੰਗਰੇਜ਼ਾਂ ਦੀ ਚਾਲ ਸੀ, ਇੱਕ ਕੁਰਸੀਆਂ ਪਿੱਛੇ ਬਸ ਸਭ ਕੁਝ ਹੋਇਆ। ਤੇ ਪਰ ਅਸੀਂ ਆਜ਼ਾਦੀ ਮਨਾਉਂਦੇ ਹਰ ਸਾਲ। ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਵੀ ਜਿਹੜੇ ਅੱਜ ਵੀ ਜਿਨ੍ਹਾਂ ਕੋਲੇ ਸੌ ਸੌ ਕਿੱਲਾ ਸੀ ਇੱਥੇ, ਜਿਨ੍ਹਾਂ ਨੂੰ ਉੱਥੇ ਤੀਹ ਪੈਂਤੀ ਕਿੱਲੇ ਮਿਲੇ ਨੇ,
ਬਿਲਕੁਲ ਬਿਲਕੁਲ, ਬੜਾ ਕੁਝ ਉਸ ਟਾਈਮ ਤੇ ਸੁਣਦੇ ਸਰ, ਕਿਉਂਕਿ ਇਹਨਾਂ ਚੀਜ਼ਾਂ ਦੇਖੀਆਂ ਤੇ ਨਹੀਂ, ਪਰ ਜਿੱਦਾਂ ਸੁਣਦੇ ਕੁਝ ਲੋਕ ਵੱਡੇ ਵੱਡੇ ਘਰ ਵੀ ਛੱਡ ਗਏ, ਵੱਡੇ ਵੱਡੇ ਜ਼ਮੀਨਾਂ ਵੀ ਛੱਡ ਗਏ, ਬਹੁਤ ਰੁਲ ਵੀ ਗਏ ਲੋਕ।
ਬੜਾ ਕੁਛ। ਹਾਂ ਹਾਂ ਬਿਲਕੁਲ।
ਆਏ ਦਿਨ ਬੜੀਆਂ ਤਸਵੀਰਾਂ ਵੀ ਅਸੀਂ ਦੇਖ ਰਹੇ ਹਾਂ। ਸੋ ਜਦੋਂ ਤੁਸੀਂ ਫਿਰ ਵਾਪਸ ਆਏ ਹਨਾ, ਆਪਣਿਆਂ ਨੂੰ ਆ ਕੇ ਦੁਬਾਰਾ ਮਿਲੇ, ਤੁਹਾਡੀ ਲਗਾਤਾਰ ਗੱਲ ਹੁੰਦੀ ਸੀ ਉਹਨਾਂ ਦੇ ਨਾਲ?
ਹਾਂ, ਮੈਂ ਲਗਾਤਾਰ ਗੱਲ ਹੁੰਦੀ ਸੀ। ਫਿਰ ਮੈਂ ਆ ਕੇ ਬੈਠਿਆ, ਮੈਂ ਕਿਹਾ ਯਾਰ ਆਪਾਂ ਫਿਲਮ ਬਣਾਈਏ।
ਅੱਛਾ, ਉਹਨਾਂ ਨੂੰ ਕਿਹਾ ਤੁਸੀਂ?
ਹਾਂ, ਮੈਂ ਨਹੀਂ ਆਪਣੇ ਟੀਮ ਨੂੰ ਮੈਂ ਕਿਹਾ ਯਾਰ ਆਪਾਂ ਵੀ ਫਿਲਮ ਬਣਾਈਏ ਵੀ ਸਾਂਝਾ ਪੰਜਾਬ।
ਅੱਛਾ, ਪਰ ਟੀਮ ਨੂੰ ਕਿਹਾ।
ਤੇ ਮੈਂ ਕਹਾਣੀ ਲਿਖ ਲਈ ਤੇ ਅੱਛੀ ਕਹਾਣੀ ਸੀ ਬੜੀ। ਤੇ ਉਹਦੇ ਵਿੱਚ ਜਾਣੀ ਕਿ ਹੁਣ ਸਾਡੀ ਫਿਲਮ ਰਿਲੀਜ਼ ਹੋਈ ਹੈ ਸਾਂਝਾ ਪੰਜਾਬ, ਬਹੁਤ ਸੋਹਣਾ ਹੰਗਾਰਾ ਮਿਲ ਰਿਹਾ। ਔਰ ਪਹਿਲੀ ਫਿਲਮ ਹੈ ਇੰਡੀਆ ਦੀ ਜਿਹੜੀ ਪਾਕਿਸਤਾਨ ਦੇ ਵਿੱਚ ਸ਼ੂਟਿੰਗ ਹੋਈ, ਯਾਨੀ ਅੱਜ ਤੱਕ ਉੱਥੇ ਕਿਸੇ ਵੀ ਫਿਲਮ ਦੀ ਸ਼ੂਟਿੰਗ ਨਹੀਂ ਹੋਈ। ਸਾਨੂੰ ਅਸੀਂ ਜਦੋਂ ਉੱਥੇ ਗਏ, ਜਿਹਦੇ ਕੋਲੇ ਵੀ ਜਾਂਦੇ ਸੀ ਪਰਮਿਸ਼ਨ ਲੈਣ, ਯਾਰ ਅਸੀਂ ਤੁਹਾਡੇ ਬੜੇ ਵੱਡੇ ਫੈਨ ਆ, ਯਾਰ ਅਸੀਂ ਤੁਹਾਡੇ ਬੜੇ ਵੱਡੇ, ਤੁਹਾਨੂੰ ਪਰਮਿਸ਼ਨ ਦੀ ਕੀ ਲੋੜ ਹੈ, ਤੁਹਾਡਾ ਆਪਣਾ ਹੈ। ਅਸੀਂ ਸਾਨੂੰ ਜਾਣੀ ਕਿ ਯਕੀਨ ਮੰਨੋ ਕਿਸੇ ਵੀ ਕੋਲੇ ਗਏ, ਐਸ ਐਸ ਪੀ ਕੋਲੇ ਗਏ, ਡੀ ਐਸ ਪੀ ਕੋਲੇ ਗਏ ਜਾਂ ਸਰਕਾਰ ਐਮ ਐਲ ਏ ਕੋਲੇ ਗਏ, ਐਮ ਪੀਆਂ ਕੋਲੇ ਗਏ, ਉਹ ਕਹਿੰਦੇ ਤੁਸੀਂ ਜਿੱਥੇ ਮਰਜ਼ੀ ਕਰੋ, ਤੁਹਾਨੂੰ ਕੋਈ ਰੋਕ ਟੋਕ ਨਹੀਂ। ਅਸੀਂ ਮੈਨੂੰ ਲੱਗਦਾ ਵੀ ਪਹਿਲੇ ਕਲਾਕਾਰ ਹਾਂ ਇਹ ਸਾਡੇ ਹਿੱਸੇ ਆਇਆ ਵੀ ਇੰਨਾ ਉਹਨਾਂ ਮੁਲਕ ਨੇ ਸਾਨੂੰ ਪਿਆਰ ਦਿੱਤਾ। ਜਿੱਥੇ ਵੀ ਜਾਂਦੇ ਸੀ ਸਾਨੂੰ ਵੱਗੀਆਂ ਦੇ ਵਿੱਚ ਬਿਠਾਉਂਦੇ ਸੀ, ਬੱਗੀ ਦੇ ਉੱਪਰ ਪੈਸੇ ਸੁੱਟਦੇ ਸੀ ਉੱਤੋਂ ਦੀ। ਉਹ ਲੋਕ ਸਾਨੂੰ ਜਿੱਥੇ ਵੀ ਜਾਂਦੇ ਸੀਗੇ, ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਲਾਹੌਰ ਦੇ ਵਿੱਚ ਨਾ ਸਾਡੀ ਗੱਡੀ ਰੁਕੀ ਲਾਲ ਬੱਤੀ ਤੇ, ਉਹ ਜਿਹੜੇ ਸ਼ੀਸ਼ੇ 'ਤੇ ਕੱਪੜਾ ਨਹੀਂ ਮਾਰਦੇ ਹੁੰਦੇ ਬੱਚੇ, ਉਹਨਾਂ ਨੇ ਮੈਨੂੰ ਪਛਾਣ ਲਿਆ।
ਹਾਂਜੀ।
ਸਰਦਾਰ ਜੀ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਸਰਦਾਰ ਜੀ ਤੁਹਾਡੀ ਕੀ ਖਿਦਮਤ ਕਰੀਏ? ਮੇਰੀ ਅੱਖਾਂ 'ਚੋਂ ਪਾਣੀ ਆ ਗਿਆ। ਮੈਂ ਆਖਿਆ ਯਾਰ ਇੱਕ ਮੰਗਣ ਵਾਲੇ ਬੰਦੇ ਪੰਜ ਚਾਰ ਰੁਪਏ ਮੰਗਣ ਵਾਲੇ ਬੰਦੇ ਵੀ ਸਾਨੂੰ ਸਰਦਾਰ ਜੀ ਇਸ ਨੂੰ ਇਹ ਨਾ ਸਮਝੋ ਗਰੀਬ, ਅਸੀਂ ਸਰਦਾਰਾਂ ਦੀ ਬੜੀ ਇੱਜ਼ਤ ਕਰਦੇ ਹਾਂ। ਸਰਦਾਰ ਜੀ ਅਸੀਂ ਤੁਹਾਨੂੰ ਤੁਹਾਡੀ ਕੀ ਖਿਦਮਤ ਕਰੀਏ, ਪਲੀਜ਼ ਸਾਨੂੰ ਦੱਸੋ। ਮੈਂ ਹੱਥ ਬੰਨ੍ਹ ਕੇ ਉਹਨਾਂ ਨੂੰ ਨਾਲੇ ਪੈਸੇ ਦਿੱਤੇ, ਪੈਸੇ ਨਾ ਲੈਣ। ਜਿੱਥੇ ਵੀ ਜਾਈਏ, ਜਿਹੜੀ ਵੀ ਦੁਕਾਨ ਤੇ ਜਾਈਏ, ਜਿੱਥੇ ਵੀ ਜਾਈਏ, ਸੱਤ ਵਜੇ ਤੱਕ ਉਹਨਾਂ ਨੇ ਇੱਕ ਵੀ ਪੈਸਾ ਨਹੀਂ ਸੀ ਲਿਆ। ਔਰ ਮੈਂ ਤੁਹਾਨੂੰ ਦੱਸਦਾ ਵੀ ਮੈਂ ਰੀਅਲੀ ਜਦੋਂ ਅਸੀਂ ਉੱਧਰ ਫਿਲਮ ਦੀ ਸ਼ੂਟਿੰਗ ਕਰਕੇ ਆਏ ਹਾਂ, ਮੇਰਾ ਇੱਕ ਵੀ ਪੈਸਾ ਨਹੀਂ ਲੱਗਿਆ, ਇੱਕ ਵੀ ਪੈਸਾ। ਕੈਮਰਾਮੈਨ ਸਾਡਾ ਆਪਣਾ ਸੀ, ਕੈਮਰਾ ਲੈ ਕੇ ਗਏ ਤੇ ਅਸੀਂ ਉੱਧਰੋਂ ਕੈਮਰਾਮੈਨ ਵੀ ਕਹਿੰਦੇ ਸਰ ਸਾਨੂੰ ਦੱਸੋ। ਮੈਂ ਤੁਹਾਨੂੰ ਦੱਸਦਾ, ਉੱਧਰ ਦਾ ਇੱਕ ਰਸ਼ੀਦ ਮਹਿਮੂਦ ਹੈ, ਰਸ਼ੀਦ ਮਹਿਮੂਦ ਜਾਣੀ ਕਿ ਵੀ ਦੋ ਲੱਖ ਪਰ ਡੇ ਆ ਉਹਦਾ, ਡਰਾਮਿਆਂ ਦਾ ਬਹੁਤ ਮਸ਼ਹੂਰ ਹੈ, ਤੁਸੀਂ ਸਰਚ ਕਰਕੇ ਦੇਖਿਓ ਰਸ਼ੀਦ ਮਹਿਮੂਦ। ਮੈਂ ਉਹਦੇ ਕੋਲ ਇਹ ਗੱਲ ਕਰੀ, ਮੈਂ ਕਿਹਾ ਜੀ ਫਿਲਮ ਮੈਂ ਕਰਨੀ ਹੈ। ਕਹਿੰਦਾ ਯਾਰ ਗੁਰਚੇਤ, ਮੈਂ ਬਾਬੇ ਕਾਦਰ ਦਾ ਰੋਲ ਕਰਨਾ ਹੈ। ਉਹਨੇ ਦੇਖੀ ਹੋਈ ਸੀ ਵੀਡੀਓ, ਕਹਿੰਦਾ ਯਾਰ ਮੈਂ ਕਰੂੰਗਾ। ਤੇ ਆਪੀ ਉਹ ਆਪਣੀ ਕਾਸਟਿਊਮ ਵੀ ਲੈ ਆਇਆ, ਸਾਰਾ ਕੁਝ ਲੈ ਆਇਆ। ਸ਼ੂਟਿੰਗ ਹੋਈ, ਦੋ ਦਿਨ ਅਸੀਂ ਕੀਤੀ। ਤੇ ਜਦੋਂ ਗੱਡੀ 'ਚ ਜਾ ਕੇ ਮੈਂ ਇਸ ਤਰ੍ਹਾਂ ਪੰਜਾਹ ਹਜ਼ਾਰ ਰੁਪਈਆ ਪਾ ਕੇ ਅੰਦਰ ਦੇਣ ਲੱਗਿਆ, ਉਹਨਾਂ ਦਾ ਲੱਖ ਹੋ ਗਿਆ ਆਪਣਾ, ਡੇਢ ਲੱਖ ਹੋ ਗਿਆ ਉਹਨਾਂ ਦਾ। ਮੈਂ ਦੇਣ ਲੱਗਿਆ ਆਪਣੇ ਵਾਲਾ, ਐਂ ਹੱਥ ਬੰਨ੍ਹ ਲਏ। ਕਹਿੰਦਾ ਯਾਰ ਮੈਂ ਇੱਕ ਚਿੜੀ ਇੱਕ ਅੱਗ ਬੁਝਾਉਣ ਦਾ ਕੰਮ ਕਰ ਰਿਹਾ, ਤੁਸੀਂ ਅੰਗਿਆਰੇ ਬੁਝਾਉਣ ਦਾ ਕੰਮ ਕਰ ਰਹੇ ਹੋ, ਇੱਕ ਚਿੜੀ ਦਾ ਹਿੱਸਾ ਵੀ ਪਾ ਲਓ। ਵੀ ਮੇਰੇ ਮੈਂ ਆਖਿਆ ਫਿਰ ਮੈਨੂੰ ਮੈਨੂੰ ਬੜਾ ਮੇਰਾ ਰੋਣਾ ਆਇਆ, ਮੈਨੂੰ ਜੱਫੀ ਪਾ ਕੇ ਮੈਨੂੰ ਆਪ ਵੀ ਕਹਿੰਦਾ ਯਾਰ ਮੈਂ ਆਪਦੇ ਆਪ ਨੂੰ ਅੱਜ ਮੈਂ ਉਹ ਸਮਝਿਆ ਵੀ ਆਪਾਂ ਕਿਸੇ ਦੇ ਕੰਮ ਤਾਂ ਆਈਏ, ਜਿਹੜੇ ਨਫ਼ਰਤਾਂ ਫੈਲਾ ਰਹੇ ਨੇ ਉਹਨਾਂ ਨੂੰ ਪਤਾ ਤਾਂ ਲੱਗੇ। ਫਿਰ ਉਹਨੇ ਮੇਰੇ ਤੋਂ ਕੋਈ ਪੈਸਾ ਨਹੀਂ ਲਿਆ ਤੇ ਫਿਰ ਵੀ ਕਿਹਾ, ਕਹਿੰਦਾ ਜਦੋਂ ਵੀ ਆਵੇਂ ਕੋਈ ਵੀ ਫਿਲਮ ਕਰਨੀ ਹੈ ਮੈਨੂੰ ਦੱਸੀ, ਔਰ ਮੈਂ ਤੇਰੇ ਤੋਂ ਇੱਕ ਵੀ ਪੈਸਾ ਨਹੀਂ ਲੈਂਦਾ। ਜਿੰਨੇ ਪੈਸੇ ਲੈ ਕੇ ਗਏ ਤੇ ਅਸੀਂ ਉਵੇਂ ਹੀ ਲੈ ਕੇ ਵਾਪਸ ਆ ਗਏ। ਕੋਈ ਸਾਡਾ ਖਾਣੇ ਦਾ ਨਹੀਂ ਉੱਥੇ, ਕੋਈ ਗੱਡੀਆਂ ਦਾ ਖਰਚ ਨਹੀਂ ਸੀ ਸਾਡਾ। ਗੱਡੀਆਂ ਜੇ ਇੱਕ ਕਹਿੰਦੇ ਤੇ ਫੋਰਚੂਨਰ, ਸਾਡੇ ਮੂਹਰੇ ਤਿੰਨ ਗੱਡੀਆਂ ਆਉਂਦੀਆਂ ਸੀ, ਇੰਨੇ ਲੋਕ। ਬਾਕੀ ਨਾਸਰ ਢਿੱਲੋਂ ਭਾਜੀ, ਅੰਜੁਮਨ ਸਰੋਇਆ ਸਾਹਿਬ ਬੜੇ ਤਕੜੇ ਬੰਦੇ ਨੇਗੇ, ਔਰ ਉਹਨਾਂ ਨੇ ਸਾਨੂੰ ਵਧੀਆ ਰਹਿਣ ਦਾ ਉਹ ਪੂਰਾ ਉਹ ਰੱਖਿਆ। ਜਿੱਥੇ ਵੀ ਜਾਂਦੇ ਸੀ ਮੈਂ ਕਹਿੰਦਾ ਵੀ ਫੁੱਲਾਂ ਦੀ ਵਰਖਾ ਹੀ ਕਰਦੇ ਸੀ।
ਇਹ ਕਹਿ ਸਕਦੇ ਬੜਾ ਤੁਹਾਨੂੰ ਜਿਹੜਾ ਪਿਆਰ ਆ ਉਹ ਉੱਥੇ ਲਹਿੰਦੇ ਪੰਜਾਬ ਦੇ ਵਿੱਚ ਉਹ ਮਿਲਿਆ ਆ। ਸੋ ਗੁਰਚੇਤ ਸਰ, ਗੱਲ ਕਰੀਏ ਤਾਂ ਤੁਹਾਡੀਆਂ ਨਾ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੋਈਆਂ ਵੀ ਨੇ, ਹੋ ਵੀ ਰਹੀਆਂ, ਤੁਸੀਂ ਕੰਮ ਕਰ ਵੀ ਰਹੇ ਹੋ। ਮੈਂ ਨਾ ਦੇਖ ਰਹੀ ਸੀ ਤੁਹਾਡੀ ਇੱਕ ਵੀਡੀਓ ਦੇ ਨੀਚੇ ਲੋਕਾਂ ਨੇ ਕਮੈਂਟਸ ਕੀਤੇ ਹੋਏ ਸੀ, ਬਾਬਾ ਕਾਦਰ ਦੀ ਗੱਲ ਕਰੇ ਕਿ ਫਿਲਮ ਬਣਾਓ ਇਹਦੇ ਉੱਪਰ, ਅਸੀਂ ਦੇਖਣਾ ਚਾਹੁੰਦੇ ਹਾਂ। ਤੁਹਾਡੀ ਫਿਲਮ ਰਿਲੀਜ਼ ਵੀ ਹੋਈ ਆ, ਤੁਸੀਂ ਬਣਾਈ ਵੀ ਉਸ ਚੀਜ਼ ਦੇ ਉੱਪਰ।
ਹਾਂਜੀ ਹਾਂਜੀ
ਪਰ ਇਹਦੇ ਨਾਲ ਦੀ ਨਾਲ ਨਾ ਕੁਝ ਸਮਾਂ ਪਹਿਲਾਂ ਤੁਹਾਡੀ ਕੋਈ ਫਿਲਮ ਸੀ ਜਿਹੜੀ ਲਹਿੰਦੇ ਪੰਜਾਬ ਦੇ ਵਿੱਚ ਦੇਖੀ ਤਾਂ ਇੱਕ ਬੇਬੇ ਜੀ ਨੇ ਤੁਹਾਨੂੰ ਫੋਨ ਕੀਤਾ ਸੀ, ਉਹ ਕੀ ਗੱਲ ਹੋਈ ਸੀ?
ਹਾਂ, ਉਹ ਮੇਰੇ ਪਿੰਡ ਦੀ ਕਹਾਣੀ ਹੈ। ਮੇਰੇ ਪਿੰਡ ਤੋਂ ਨਾਲੇ ਨਾ ਇਹਦੇ ਕੋ ਕਕਰਾਲੇ ਕੋਲੇ ਪਿੰਡ ਹੈ, ਉੱਥੇ ਉਹਨਾਂ ਦੀ ਕੁੜੀ ਵਿਆਹੀ ਹੋਈ ਸੀ, ਜਲਾਹੇ ਨੇ ਸਾਡੇ ਘਰ ਦੇ ਨੇੜੇ। ਉਹ ਕੁੜੀ ਵਿਆਹੀ ਹੋਈ ਸੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਐਂ ਕਰਕੇ ਵੀ ਆਪਾਂ ਚੱਲੀਏ, ਤੁਸੀਂ ਇੱਧਰੋਂ ਆ ਜਾਓ। ਸੁਨੇਹਾ ਲਾਤਾ ਵੀ ਆਪਾਂ ਉੱਥੇ ਕੈਂਪ 'ਚ ਇਕੱਠੇ ਹੋਵਾਂਗੇ ਮਲੇਰਕੋਟਲੇ। ਤੇ ਇੱਧਰੋਂ ਇਹਨਾਂ ਨੇ ਗੱਡੀ 'ਚ ਸਮਾਨਾ ਲੱਦ ਲਿਆ, ਉੱਧਰੋਂ ਉਹਨਾਂ ਨੇ ਇਹਨਾਂ ਨੂੰ ਸਾਡੇ ਪਿੰਡ ਦਿਆਂ ਨੇ ਰੋਕ ਲਿਆ, ਹੱਥ ਬੰਨ੍ਹ ਕੇ। ਸਾਡੇ ਸਰੀਕੇ 'ਚ ਸੀਗੇ, ਨਾਲ ਹੀ ਘਰ ਸੀ ਸਾਡੇ, ਹੁਣ ਵੀ ਮੈਂ ਉਹਨਾਂ ਦੇ ਘਰੀਂ ਪਲਿਆ। ਤੇ ਸਾਡੇ ਵਾਲੇ ਨੇ ਉਹਨਾਂ ਨੂੰ ਰੋਕ ਲਿਆ। ਉਹ ਜਿਹੜੀ ਕੁੜੀ ਅੱਗੇ ਚਲੀ ਗਈ, ਉੱਥੇ ਹਮਲਾ ਹੋ ਗਿਆ, ਕਿਸੇ ਨੇ ਹਮਲਾ ਕਰਤਾ। ਹੁਣ ਉਹ ਕੁੜੀ ਨੂੰ ਇਹ ਉਹ ਅੱਗੇ ਲੰਘ ਗਏ ਉਹ, ਪਰ ਉੱਥੇ ਹਮਲਾ ਹੋ ਗਿਆ ਤਾਂ ਉਦੋਂ ਗਾਂਹ ਲੰਘ ਗਏ ਉਹ। ਹੁਣ ਕੁੜੀ ਨੂੰ ਇਹ ਹੋ ਗਿਆ ਵੀ ਮੇਰੇ ਪੇਕੇ ਮਾਰਤੇ, ਪੇਕਿਆਂ ਨੂੰ ਇਹ ਹੋ ਗਿਆ ਸਾਡੀ ਕੁੜੀ ਕੁੜੀ ਦੇ ਕੁੜੀ ਦੇ ਸਹੁਰੇ ਤੇ ਕੁੜੀ ਮਾਰਤੀ। ਗੱਲਾਂ ਚਲੋ ਇਹ ਭੁੱਲ ਗਏ, ਤੜਫ ਕੇ ਉਹ ਵੀ ਭੁੱਲ ਗਈ ਵਿਚਾਰੀ, ਹਨਾ। ਤੇ ਉਦੋਂ ਬਾਅਦ ਕੀ ਹੋਇਆ, ਸਾਡੀ ਫੈਮਿਲੀ ਚਾਰ ਸੌ ਵੀਹ ਸੀ ਜਿਹੜੀ ਉਧਰ ਬਹੁਤ ਜ਼ਿਆਦਾ ਚੱਲੀ ਹੈ।
ਉਹ ਫਿਲਮ ਦੇ ਵਿੱਚ ਜਦੋਂ ਚੱਲ ਰਹੀ ਤੇ ਉਹਦੇ 'ਚ ਨਾਂ ਨੇ ਸਾਡੇ ਚਾਨਣ ਚਲਾਕਾ, ਨਾਜਰ ਵੈਲੀਆਂ ਦਾ, ਮੈਂਗਲ ਸਰਪੰਚ, ਬਚਨ ਮੋਘੇਦਾਰ, ਇਹ ਉਦੋਂ ਬੜੇ ਮਸ਼ਹੂਰ ਬੰਦੇ ਨੇ ਉਦੋਂ ਦੇ। ਤੇ ਮੈਂ ਜਦੋਂ ਉਹਦੇ ਨਾਂ ਪਾਏ, ਉਹਨੇ ਬੁੜੀ ਨੇ ਦੇਖੀ ਫਿਲਮ, ਕਹਿੰਦੀ ਇਹ ਤਾਂ ਮੇਰੇ ਘਰ ਪਿੰਡ ਦੇ ਬੰਦੇ ਨੇ। ਹੁਣ ਪਿੰਡ ਤੋਂ ਕਿਹੜਾ ਭੁੱਲਾ ਹੁੰਦਾ ਉਹਨਾਂ ਨੂੰ। ਕਹਿੰਦੀ ਮੇਰੇ ਪਿੰਡ ਦੇ ਬੰਦੇ ਨੇ, ਵੀ ਨਾਵਾਂ ਤੋਂ ਕਹਿੰਦੀ ਮੇਰੇ ਪਿੰਡ ਦੇ ਬੰਦਿਆਂ ਦੇ ਨਾਂ ਨੇ ਇਹ।
ਨਾਵਾਂ ਤੋਂ ਹੀ ਪਹਿਚਾਨ ਲਿਆ ਸੀ।
ਕਹਿੰਦੀ ਬੋਲੀ ਵੀ ਮੇਰੇ ਪਿੰਡ ਦੀ ਹੈ। ਹੁਣ ਉਧਰ ਜਦੋਂ ਵੀ ਕੋਈ ਫਿਲਮ ਦੇਖਦੇ ਨੇ ਸਾਡੀ, ਜਿਹੜੇ ਇੱਧਰੋਂ ਗਏ ਹੋਏ ਨੇ ਮਲਵਈ ਕੰਬੋਜ, ਉਹ ਐਂ ਕਹਿੰਦੇ ਨੇ ਵੀ ਕੰਬੋਜਾਂ ਦੀ ਫਿਲਮ ਆ ਗਈ। ਹੁਣ ਜਦੋਂ ਉਹਨੇ ਦੇਖ ਲਿਆ, ਉਹ ਕਹਿੰਦੀ ਪਿੱਛੇ ਮੇਰਾ ਨੰਬਰ ਹੁੰਦਾ, ਪਿੱਛੇ ਮੇਰਾ ਫਿਲਮ ਜਦੋਂ ਚੱਲ ਗਈ ਪਿੱਛੇ ਮੇਰਾ ਨੰਬਰ ਸੀ। ਉਹ ਕਹਿੰਦੇ ਵੀ ਐਂ ਕਰਕੇ ਫੋਨ ਲਾਇਆ ਉਹਨੇ ਆਪਦੀ, ਕਹਿੰਦਾ ਮੇਰੀ ਦਾਦੀ ਜਾਨ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੀ ਹੈ। ਮੈਂ ਕਿਹਾ ਕਰਾਓ ਜੀ। ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕਮ। ਕਹਿੰਦੀ ਕਹਿੰਦੀ ਕਿਹੜਾ ਪਿੰਡ ਹੈ? ਮੈਂ ਕਿਹਾ ਈਲਵਾਲ। ਕਿਹਦਾ ਮੁੰਡਾ ਹੈ? ਮੈਂ ਕਿਹਾ ਜੀ ਮੈਂ ਕਰਨੈਲ ਦਾ। ਪੋਤਾ ਕਿਹਦਾ? ਮੈਂ ਕਿਹਾ ਜੀ ਸਿਆਮੋ ਬੁੜੀ ਦਾ ਤੇ ਦਾਨੇ ਦਾ। ਲੱਗੀ ਰੋਣ, ਕਹਿੰਦੀ ਉਹਨਾਂ ਕੋਲ ਤਾਂ ਮੈਂ ਚਰਖਾ ਕੱਤਦੀ ਹੁੰਦੀ ਸੀ, ਸਾਡੀ ਤਰਿੰਜਣਾ ਲੱਗਦੀਆਂ ਹੁੰਦੀਆਂ ਸੀ। ਮੈਂ ਆਖਿਆ, ਕਹਿੰਦੀ ਮੇਰੇ ਵੀ ਭਰਾ ਹੁੰਦੇ ਸੀ, ਇੱਕ ਮਿਹਰਦੀਨ, ਇੱਕ ਹਰਨਾਮ। ਉਹ ਮੈਂ ਕਿਹਾ ਭੂਆ ਉਹ ਤਾਂ ਮੇਰੇ ਤਾਏ ਨੇ, ਮੇਰੇ ਸਾਡੇ ਘਰ ਦੇ ਕੋਲੇ ਘਰ ਹੈ। ਕਹਿੰਦੀ ਉਹ ਜਿਉਂਦੇ ਨੇ? ਮੈਂ ਕਿਹਾ ਭੂਆ ਤੂੰ ਫੋਨ ਕੱਟ। ਮੈਂ ਉਸੇ ਟਾਈਮ ਹੀ ਗੱਡੀ ਚੱਕੀ ਪਿੰਡ ਆ ਗਿਆ। ਮੈਂ ਸੰਗਰੂਰ ਸੀ, ਪਿੰਡ ਆ ਗਿਆ। ਮੈਂ ਉਹਨਾਂ ਨੂੰ ਕਿਹਾ, ਜਿਹੜਾ ਮੇਰਾ ਤਾਇਆ ਸੀ ਨਾ ਉਹ ਬੜਾ ਖਰਾਬ ਜਿਹੇ ਨਹੀਂ ਹੁੰਦੇ, ਅੜਬ ਜਿਹੇ ਬੰਦੇ ਹੁੰਦੇ ਨੇ, ਖੇਡਣਾ ਨਹੀਂ, ਉਹ ਇੱਧਰ ਨਾ ਖੇਡੋ, ਐ ਨਾ ਲੱਗੋ। ਉਹਨਾਂ ਦੇ ਘਰ ਹੀ ਰਿਹਾ ਮੈਂ ਪਲਿਆ। ਤੇ ਉਹ ਜਾਣੀ ਕਿ ਵੀ ਉਹ ਤੋਂ ਘੱਟ ਵੱਧ ਹੀ ਬੁਲਾਉਂਦੇ ਤੇ ਅਸੀਂ ਵੀ ਅੜੀ ਖੋਰ ਜਿਹਾ ਬੰਦਾ। ਮੈਂ ਕਿਹਾ ਤਾਇਆ ਐਂ ਕਰਕੇ ਤੇਜੋ ਭੂਆ ਦਾ ਫੋਨ ਹੈ ਪਾਕਿਸਤਾਨ ਤੋਂ। ਕਹਿੰਦਾ ਉਹ ਜਿਉਂਦੀ ਹੈ? ਐਂ ਕੰਬਣ ਲੱਗ ਗਿਆ। ਮੈਂ ਕਿਹਾ ਮੈਂ ਤੇਰੀ ਗੱਲ ਕਰਾਉਣਾ। ਮੈਂ ਉਹਦੇ ਨਾਲ ਫੋਨ ਤੇ ਗੱਲ ਲਾ ਕੇ ਦੇਖੀ, ਜਦੋਂ ਦੋਨੇ ਜਾਣੇ ਗੱਲ ਕਰ ਰਹੇ ਨੇ, ਇਹ ਰੋ ਰਿਹਾ, ਉਹਦਾ ਮੈਨੂੰ ਪਤਾ ਨਹੀਂ, ਉਹ ਵੀ ਤਾਂ ਰੋਂਦੀ ਹੋਣੀ ਜਦੋਂ ਭਰਾ ਰੋ ਰਿਹਾ। ਵੇ ਵੀਰਾ ਤੇਰੀ ਔਖ ਨੇ ਮੈਂ ਖਾ ਲਈ, ਵੇ ਮੈਂ ਤੜਫੀ, ਵੇ ਮੈਂ ਐਂ ਕਰਿਆ, ਵੇ ਮੈਂ ਵੇ ਮੈਂ ਤਰੀਕੇ ਚ ਐਂ ਕਹਿੰਦੇ ਤੇ ਵੀ ਇਹ ਪੇਕਿਆਂ ਬਾਰੀ ਹੈ। ਮੈਂ ਕਹਿੰਦਾ ਦੋਨੇ ਜਾਣੇ ਰੋ ਰਹੇ ਨੇ, ਇੱਧਰ ਮੇਰੀ ਮਾਂ ਬੈਠੀ, ਇੱਧਰ ਮੈਂ ਬੈਠਾ, ਮੈਂ ਰੋ ਰਿਹਾ। ਇੰਨਾ ਰੋਏ ਅਸੀਂ, ਮੈਨੂੰ ਲੱਗਦਾ ਵੀ ਜ਼ਿੰਦਗੀ 'ਚ ਮੈਂ ਕਦੇ ਇੰਨਾ ਰੋਇਆ ਨਹੀਂ। ਤੇ ਫਿਰ ਉਦੋਂ ਮੇਰੀ ਤਮੰਨਾ ਜਾਗੀ, ਮੈਂ ਕਿਹਾ ਯਾਰ ਭੂਆ ਨੂੰ ਮਿਲ ਕੇ ਆਉਣਾ। ਭੂਆ ਨੂੰ ਮੈਂ ਆਖਿਆ ਵੀ ਵੀਜ਼ਾ ਬੜਾ ਔਖਾ ਲਵਾਇਆ, ਉਹ ਲਾਈਨਾਂ 'ਚ ਲੱਗੇ ਰਾਤ ਰਹਿ ਕੇ ਉੱਥੇ ਲਾਈਨਾਂ 'ਚ, ਤੜਕੇ ਚਾਰ ਵਜੇ ਲਾਈਨਾਂ ਲੱਗ ਕੇ ਮੇਰਾ ਵੀਜ਼ਾ ਲੱਗ ਗਿਆ ਪਾਕਿਸਤਾਨ ਦਾ। ਅਸੀਂ ਦੋ ਜਣੇ ਚਲੇ ਗਏ ਉੱਥੇ। ਮੈਂ ਉਹਨਾਂ ਨੂੰ ਝਨੌੜ ਦੇ ਕੋਲੇ ਸੀਗਾ ਪਿੰਡ ਉਹਨਾਂ ਦਾ, ਤੇ ਪੂਰਾ ਝੁੰਡ ਖੜਾ ਪਿੰਡ। ਜਦੋਂ ਮੈਂ ਪਹੁੰਚਿਆ, ਗੱਡੀ ਰੋਕ ਲਓ। ਮੈਂ ਕਿਹਾ ਯਾਰ ਐਂ ਕਿਵੇਂ ਪਤਾ ਲੱਗੂ ਵੀ ਭੂਆ ਕਿਹੜੀ ਹੈ? ਗੱਡੀ ਰੋਕ ਲਈ, ਐਂ ਭੱਜ ਲਈ ਬੁੜੀਆਂ ਚੋਂ। ਅਸੀਂ ਰੇਤਾ ਸੀ ਥੱਲੇ, ਮੈਂ ਭੱਜ ਮੈਂ ਵੀ ਜੱਫੀ ਪਾ ਲਈ ਭੱਜ ਕੇ, ਲਿਬੜ ਗਏ ਅਸੀਂ, ਕੀਰਨੇ ਪਾਉਣੋਂ ਨਹੀਂ ਹਟੀ। ਉਹ ਜਦੋਂ ਅਸੀਂ ਪਏ ਰਾਤ ਨੂੰ, ਇੱਕ ਉਹਦਾ ਹੱਥ ਮੇਰੇ ਢਿੱਡ ਆਪਦੇ ਢਿੱਡ ਤੇ ਰੱਖੇ ਦੋਨੇ ਹੱਥ, ਮੇਰੇ ਨਾਲ ਜਿਹੜਾ ਮੁੰਡਾ ਸੀ ਉਹਦਾ ਇੱਥੇ ਹੱਥ ਰੱਖਿਆ ਹੋਇਆ, ਵੀ ਮੇਰੇ ਠੰਡ ਪੈ ਗਈ, ਵੀ ਮੇਰੇ ਠੰਡ ਪੈ ਗਈ। ਉਹਨਾਂ ਨੂੰ ਕਹੇ ਤੁਸੀਂ ਕਹਿੰਦੇ ਤੇ ਨਾ ਵੀ ਮੈਂ ਪੇਕਿਆਂ ਬਾਰੀ ਹਾਂ, ਆਹ ਦੇਖੋ ਮੇਰੇ ਭਤੀਜੇ ਆਏ ਨੇ ਸਰਦਾਰ। ਫਿਰ ਸਾਨੂੰ ਕੁਰਸੀ ਤੇ ਬਿਠਾ ਕੇ, ਜਿਵੇਂ ਉੱਥੇ ਨਾ ਰਿਵਾਜ ਨੇ ਵੀ ਸ਼ਗਨ ਪਾਉਣ ਦਾ, ਬੀੜੀਆਂ ਜਿਹਨੂੰ ਕਹਿੰਦੇ ਆਪਾਂ ਵੀ ਲੈ ਭਾਈ ਵੀ ਪੇਕਿਆਂ ਦੀ ਬੀੜੀ ਹੁੰਦੀ ਹੈ ਇੱਕ, ਵੀ ਤੁਸੀਂ ਸਾਡੇ ਨਾ ਸ਼ਗਨ ਪਵਾਇਆ ਉਹਨਾਂ ਨੇ। ਫਿਰ ਜਿੰਨੇ ਸਾਨੂੰ ਪੈਸੇ ਬਣੇ ਤੇ ਅਸੀਂ ਉਹਨੂੰ ਸੂਟ, ਉਹਨੂੰ ਜੁੱਤੀ। ਮੈਨੂੰ ਜਦੋਂ ਇੱਧਰੋਂ ਗਿਆ ਸੀ ਉਹਦਾ ਮੈਂ ਕੱਫਣ ਲੈ ਕੇ ਗਿਆ ਸੀ, ਉਹਦੀ ਜੁੱਤੀ ਲੈ ਕੇ ਗਿਆ ਸੀ, ਉਹਦੇ ਕੱਪੜੇ, ਸ਼ਾਲ, ਤੇ ਕਹਿੰਦੀ ਹੁਣ ਮੈਂ ਸਕੂਨ ਨਾਲ ਮਰੂੰਗੀ। ਮੈਂ ਕਹਿੰਦੀ ਉਹਦੇ ਪੇਕਿਆਂ ਦਾ ਮੈਨੂੰ ਕੱਫਣ ਮਿਲ ਗਿਆ। ਉਹ ਵੀ ਫੌਤ ਹੋ ਗਈ। ਫਿਰ ਇੱਧਰੋਂ ਵੀ ਜਾ ਕੇ ਆਏ, ਇਹ ਵੀ ਜਾ ਕੇ ਆਏ, ਉਹਨਾਂ ਦਾ ਵੀ ਇੱਧਰ ਆਏ। ਉਹ ਮੈਂ ਜਾਣੀ ਕਿ ਮੈਂ ਮੇਰੀ ਸਭ ਤੋਂ ਵੱਡੀ ਪ੍ਰਾਪਤੀ ਹੈ ਵੀ ਇੱਕ ਸੱਠ ਪੈਂਹਠ ਸਾਲ ਬਾਅਦ ਇੱਕ ਭਰਾ ਨੂੰ ਭੈਣ ਮਿਲਾਤੀ।
ਮੈਂ ਪੁੱਛਣ ਲੱਗੀ ਸੀ ਕਿੰਨੇ ਸਾਲਾਂ ਬਾਅਦ, ਬੜਾ ਲੰਬਾ।
ਹਾਂ, ਦਸ ਕੁ ਸਾਲ ਹੋ ਗਏ। ਹਾਂ, ਬਸ ਉਦੋਂ ਜਾਣੀ ਕਿ ਵੀ ਪਚਵੰਜਾ ਸੱਠ ਸਾਲ ਬਾਅਦ।
ਮੈਂ ਲਾਸਟ ਟਾਈਮ ਜਦੋਂ ਤੁਹਾਡਾ ਇੰਟਰਵਿਊ ਕੀਤਾ ਸੀ, ਤੁਸੀਂ ਚੀਜ਼ਾਂ ਦੱਸੀਆਂ ਸੀ ਆਪਣੇ ਪਰਿਵਾਰ ਨੂੰ ਲੈ ਕੇ। ਮੈਨੂੰ ਲੱਗਦਾ ਬਹੁਤ ਘੱਟ ਆਰਟਿਸਟ ਨੇ ਸਾਡੀ ਇੰਡਸਟਰੀ ਜੋ ਇੰਨਾ ਖੁੱਲ੍ਹ ਕੇ ਤੇ ਬੇਬਾਕੀ ਨਾਲ ਬੋਲਦੇ ਨੇ। ਬੜੀਆਂ ਚੀਜ਼ਾਂ ਆਪਣੇ ਤੱਕ ਰੱਖ ਲੈਂਦੇ ਨੇ ਕਿ ਨਹੀਂ, ਬਾਹਰ ਖੁੱਲ੍ਹ ਕੇ ਆਉਣਗੇ ਚੀਜ਼ਾਂ ਤਾਂ ਲੋਕ ਕੀ ਸੋਚਣਗੇ, ਮੇਰੇ ਕਰੀਅਰ 'ਤੇ ਕੀ ਫਰਕ ਪਏਗਾ, ਕਿ ਮੈਂ ਚੀਜ਼ਾਂ ਰੱਖਾਂ ਨਾ ਰੱਖਾਂ, ਪਰ ਤੁਸੀਂ ਹਮੇਸ਼ਾ ਬੜਾ ਬੇਬਾਕੀ ਨਾਲ ਹਰ ਚੀਜ਼ ਬੋਲਦੇ ਹੋ।
ਜਿਹੜਾ ਕਲਾਕਾਰ ਹੈ ਜੀ, ਸਮਾਜ ਦਾ ਆਇਨਾ ਹੁੰਦਾ, ਜੋ ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ, ਉਹਨੇ ਉਹਨਾਂ ਨੂੰ ਦੱਸਣਾ ਹੁੰਦਾ। ਹੁਣ ਮੈਂ ਅਸੀਂ ਨਸ਼ੇ ਦੇ ਖਿਲਾਫ ਬੋਲਦੇ ਹਾਂ, ਸਾਡੇ ਦੋ ਮਰੇ ਨੇ। ਇੱਕ ਮੇਰੇ ਸਾਡੂ ਦਾ ਮੁੰਡਾ ਸੀ, ਇਕੱਲਾ ਸੀ, ਕਿ ਜਿਹੜਾ ਸਾਡੀਆਂ ਫਿਲਮਾਂ ਦੇ ਵਿੱਚ ਹੁੰਦਾ ਸੀ ਜੂੜੇ ਵਾਲਾ ਮੁੰਡਾ, ਉਹ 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 ਚਿੱਟੇ ਨਾਲ ਮਰਿਆ ਸੀ। ਬਥੇਰਾ ਉਹਦੀ ਕੋਸ਼ਿਸ਼ ਕਰੀ, ਛਡਾਇਆ ਵੀ ਉਹਨੂੰ, ਨਾਲ ਵੀ ਰੱਖਿਆ, ਬੇਟੇ ਨੇ ਵੀ ਉਹਨੂੰ ਨਾਲ ਰੱਖਿਆ, ਪਰ ਜਦੋਂ ਕਹਿੰਦੇ ਹੁੰਦੇ ਨੇ ਕੋਈ ਨਾ ਕੋਈ ਆ ਕੇ ਉਹਨੂੰ ਫੇਰ ਦੇ ਗਿਆ, ਲਾ ਗਿਆ। ਬੰਦ ਨਹੀਂ ਹੁੰਦਾ। ਹਥਿਆਰਾਂ 'ਤੇ ਪਾਬੰਦੀ ਲੱਗ ਸਕਦੀ ਹੈ, ਨਸ਼ੇ 'ਤੇ ਕਿਉਂ ਨਹੀਂ ਲੱਗ ਸਕਦੀ?
ਮੈਂ ਇਹ ਜਾਣਨਾ ਚਾਹੁੰਦੀ ਕਿ ਤੁਸੀਂ ਪੁਲਿਸ ਵਿੱਚ ਸੀ, ਤੁਸੀਂ ਨੌਕਰੀ ਛੱਡੀ ਸੀ ਇਹ ਵਾਲੀ, ਮੈਨੂੰ ਚੀਜ਼ ਦੱਸੋ ਕਿ ਇਹ ਕੀ ਹੋਇਆ ਸੀ?
ਮੈਂ ਤਾਂ ਮੈਂ ਤਾਂ ਮੈਂ ਛੱਡੀ ਜੀ। ਹਾਂ, ਮੈਂ ਜੀ ਦੋ ਵਾਰੀ ਪੁਲਿਸ ਦੀ ਨੌਕਰੀ ਛੱਡੀ।
ਅੱਛਾ, ਦੋ ਵਾਰ ਛੱਡੀ ਏ?
ਇੱਕ ਮੈਂ ਸਟੈਨੋ ਲੱਗ ਗਿਆ ਸੀ, ਸਟੈਨੋ ਦੀ ਨੌਕਰੀ ਛੱਡੀ।
ਹਾਂ
ਸਟੈਨੋ ਜਦੋਂ ਮੈਂ ਇੱਥੇ ਲੱਗ ਚੰਡੀਗੜ੍ਹ ਹੀ ਲੱਗਿਆ ਸੀ, ਫਿਰ ਮੈਂ ਆਖਿਆ ਵੀ ਮੇਰੀ ਜ਼ਿੰਦਗੀ ਇੱਕ ਕੁਰਸੀ 'ਤੇ ਬੈਠਣ ਵਾਲੀ ਨਹੀਂ ਹੈਗੀ, ਵੀ ਮੇਰੀ ਤਾਂ ਉੱਡਣ ਵਾਲੀ ਜ਼ਿੰਦਗੀ ਆ।
ਜੀ।
ਮੈਂ ਮੈਂ ਕਿਹਾ ਇੱਥੇ ਨਹੀਂ ਬੈਠ ਕੇ, ਉਹ ਮੈਂ ਛੱਡਤੀ। ਫਿਰ ਮੈਂ ਗੁਰਸ਼ਨ ਭਾਜੀ ਨਾਲ ਲੱਗ ਗਿਆ ਸੀ।
ਅੱਛਾ, ਘਰਦਿਆਂ ਦਾ ਕੀ ਰਿਐਕਸ਼ਨ ਸੀ? ਕਿਉਂਕਿ ਸਰਕਾਰੀ ਨੌਕਰੀ ਬਹੁਤ ਵੱਡੀ ਚੀਜ਼ ਆ।
ਉੱਥੇ ਛਿੱਤਰ, ਡਾਂਗਾ, ਹੋਰ ਕੀ ਸੀ।
ਬਹੁਤ।
ਛਿੱਤਰ ਵੀ ਪੈਂਦੇ ਸੀ, ਡਾਂਗ ਵੀ ਬੱਗਮੀ ਆਉਂਦੀ ਹੁੰਦੀ ਸੀ। ਇਹ ਨਹੀਂ ਪਤਾ ਇੱਟ ਹੱਥ 'ਚ ਆ ਗਈ, ਇੱਟ ਮਾਰੇ ਵੀ। ਕਹਿੰਦੇ ਮੈਨੂੰ ਇਹ ਕਹਿੰਦਾ, ਕੰਜਰਾ ਤੂੰ ਸਾਲਾ ਤੂੰ ਕੁਛ ਨਹੀਂ ਬਣਨਾ, ਤੂੰ ਤੂੰ ਖੇਤੀ ਜੋਕਰਾ ਵੀ ਨਹੀਂ ਹੈਗਾ, ਤੂੰ ਕੁਛ ਜੋਕਰਾ ਨਹੀਂ, ਬਸ ਤੂੰ ਕੰਜਰਖਾਨੇ ਜੋਕਰ ਹੀ ਰਹੇਗਾ।
ਹਾਂ,
ਮੈਂ ਕੰਜਰਖਾਨੇ ਜੋਕਰ ਹੀ।
ਤੁਸੀਂ ਮੈਂ ਕਿਉਂਕਿ ਅੱਜ ਦੇ ਟਾਈਮ ਤੇ ਕਿਸੇ ਕੋਲ ਨੌਕਰੀ ਬੰਦਾ ਸੋਚਦਾ ਵੀ ਨਹੀਂ ਕਿ ਅੱਛਾ ਮੈਂ ਇਦਾਂ ਦੇ ਕਿਸੇ ਪ੍ਰੋਫੈਸ਼ਨ 'ਚ ਕਿਉਂ ਜਾਵਾਂ।
ਹੁਣ ਤਾਂ ਮੈਂ ਮੈਨੂੰ ਲੱਗਦਾ S S P, D S P, ਆਈ ਤਾਂ ਨਹੀਂ, ਡੀ ਐਸ ਪੀ ਤਾਂ ਹੁੰਦਾ ਜੀ।
ਹਾਂ, ਬਟ ਤੁਸੀਂ ਜਿਹੜਾ ਤੁਹਾਡੇ ਖੁਆਬ ਸੀ, ਜੋ ਕਹਿੰਦੇ ਨਾ ਅੰਦਰ ਜੋ ਇਨਸਾਨ ਦਾ ਹੁੰਦਾ ਕਿ ਉਹੀ ਕਰਨਾ ਹੈ, ਤੁਸੀਂ ਉਹਨਾਂ ਚੀਜ਼ਾਂ ਨੂੰ ਫੜਿਆ ਤੇ ਅੱਗੇ ਜਿਹੜਾ ਨਿਕਲੇ।
ਹਾਂਜੀ, ਬਿਲਕੁਲ। ਹਾਂਜੀ
ਅੱਛਾ, ਇੱਕ ਸਟੋਰੀ ਉਹ ਵੀ ਜ਼ਰੂਰ ਦੱਸੋ ਆਪਣੀ ਗੋਲਡ ਮੈਡਲਿਸਟ ਦੀ, ਉਹ ਕਿਵੇਂ ਕਿਸ ਚੀਜ਼ ਦੇ ਲਈ ਮਿਲਿਆ ਸੀ, ਉੱਨੀ ਸੌ ਚੁਰਾਨਵੇਂ ਚ ਸੀ, ਉਹਦੇ ਬਾਰੇ ਦੱਸੋ।
ਹਾਂਜੀ। ਮੈਂ ਪਹਿਲਾਂ ਜੀ, ਮੈਂ ਤੁਹਾਨੂੰ ਦੱਸਦਾ, ਪਹਿਲਾਂ ਮੈਂ ਪੰਜਾਬ 'ਚੋਂ ਫਸਟ ਆਇਆ ਸੀ। ਮੈਂ ਕਿਸੇ ਪੇਂਟਰ ਕੋਲੇ ਕੰਮ ਕਰਦਾ ਸੀ, ਉੱਥੇ ਉਹਦਾ ਭਰਾ ਵੀ ਸੀ। ਮੈਂ ਪੰਜਾਬ ਦਾ ਕੰਪੀਟੀਸ਼ਨ ਜਿੱਤਿਆ। ਉਹ ਮੈਨੂੰ ਧੱਕੇ ਨਾਲ, ਜਿਹੜੇ ਲਵੇ ਵਾਲੇ ਨਹੀਂ ਸੀਗੇ, ਉਹਨਾਂ ਨੇ ਕਿਹਾ ਯਾਰ ਕੰਪੀਟੀਸ਼ਨ ਤੂੰ ਜਿੱਤ। ਪਹਿਲਾਂ ਉਹ ਕੰਪੀਟੀਸ਼ਨ ਮੈਂ ਜਿੱਤ ਗਿਆ, ਫਿਰ ਪੰਜਾਬ ਦਾ ਕੰਪੀਟੀਸ਼ਨ ਸੀ। ਉਹ ਮੈਨੂੰ ਕਹਿੰਦਾ ਤੂੰ ਯਾਰ ਦੁਕਾਨ 'ਤੇ ਕੰਮ ਸਾਂਭਿਆ ਕਰ ਵੀ ਤੂੰ ਇੱਥੇ ਤੂੰ ਤੇਰੇ ਵੱਸ ਦੀ ਗੱਲ ਨਹੀਂ ਹੈਗੀ ਇਹ। ਹੁਣ ਮੈਂ ਤੜਕੇ ਛੇ ਵਜੇ ਦੁਕਾਨ ਖੋਲ੍ਹਣ ਵਾਲਾ ਜੀ, ਮੈਂ ਪੂਰੀ ਮਿਹਨਤ ਦੇ ਨਾਲ ਕੰਮ ਕੀਤਾ ਔਰ ਮੈਂ ਪੰਜਾਬ ਚੋਂ ਫਸਟ ਆ ਗਿਆ।
ਜੀ।
ਬਸ ਉਹਨੂੰ ਇਹ ਖਿਝ ਖਿਝ ਹੋ ਗਈ ਵੀ ਯਾਰ ਇਹ ਬੰਦੇ ਨੇ ਮੇਰੀ ਮੰਨੀ ਨਹੀਂ। ਫਿਰ ਉਹਨੇ ਮੈਨੂੰ ਪਾਰਾ ਦਿੱਤਾ।
ਓਕੇ।
ਹਾਂ, ਪਾਰਾ। ਫਿਰ ਮੈਂ ਸਾਢੇ ਚਾਰ ਮਹੀਨੇ, ਪਤਾ ਨਹੀਂ ਸਾਢੇ ਤਿੰਨ ਮਹੀਨੇ ਮੈਂ ਕੋਮਾ 'ਚ ਰਿਹਾ ਡੀਐਮਸੀ 'ਚ। ਮੈਂ ਉਦੋਂ ਬਾਅਦ ਬਿਲਕੁਲ ਡੈੱਡ ਬੋਡੀ ਦਾ ਕਰਾਰ ਵੀ ਮੈਨੂੰ ਦੇਤਾ ਸੀ ਵੀ ਇਹਦਾ ਬਚਦਾ ਨਹੀਂ ਹੈਗਾ ਵੀ ਹੁਣ। ਪਰ ਫਿਰ ਵੀ ਕਹਿੰਦੇ ਹੁੰਦੇ ਨੇ ਜਿਹੜਾ ਜਿਉਣ ਵਾਸਤੇ ਅੜ ਜੇ ਉਹਨੂੰ ਮੌਤ ਨਹੀਂ ਮਾਰ ਸਕਦੀ। ਮੈਂ ਅੜਿਆ ਹੋਇਆ ਸੀ ਪੂਰਾ, ਇੰਨਾ ਇੰਨਾ ਪਾਸਾ ਮੇਰਾ ਚੱਲਦੀ। ਫਿਰ ਮੇਰੀ ਲੱਤ ਦੇ ਵਿੱਚ ਆ ਗਿਆ ਉਹ, ਲੱਤ ਵਿੱਚ ਮੇਰੀ ਐਡੀ ਵੱਡੀ ਸੀ, ਇੰਨੀ ਸਾਰਾ ਮੇਰੇ ਹੁਣ ਵੀ ਇੱਥੇ ਆ ਸਾਰੀ ਕਲਮ ਪਾਈ ਹੋਈ ਹੈ ਪਾਰੇ ਨਾਲ।
ਓਕੇ। ਓਕੇ।
ਹਾਂ, ਤੇ ਉਦੋਂ ਬਾਅਦ ਮੈਂ ਫਿਰ ਫੌੜੀਆਂ ਤੇ ਤੁਰਿਆ ਦੋ ਸਾਲ। ਉਹ ਜਿਹੜੀ ਫੌੜੀਆਂ ਤੇ ਤੁਰਿਆ ਵਾ, ਉਹ ਫਿਰ ਮੈਂ ਇੱਧਰ ਉੱਧਰ ਨਹੀਂ ਗਿਆ, ਫਿਰ ਮੈਂ ਬੈਠੀ ਰਿਹਾ। ਫਿਰ ਮੈਂ ਕੈਨਵਸ ਘਰ ਦਾ ਤੋਂ ਕਹਿ ਦਿਆ ਕਰ ਮੈਨੂੰ ਤਿਆਰ ਕਰਕੇ ਦਿਓ, ਘਰ ਦੇ ਮੈਨੂੰ ਕੈਨਵਸ ਤਿਆਰ ਕਰਕੇ ਦੇ ਦਿਆ ਕਰਨ, ਮੈਂ ਲੱਗਿਆ ਰਿਹਾ ਕਰਾਂ ਪੇਂਟਿੰਗ ਬਣਾਉਣ। ਹੱਥ ਸਾਫ਼ ਹੋ ਗਿਆ, ਬਸ ਫਿਰ ਮੈਂ
ਕਹਿੰਦੇ ਨੇ ਕਿ ਜਿਹੜਾ ਬੰਦਾ ਸੱਚਾ ਹੁੰਦਾ, ਪਰਮਾਤਮਾ ਉਹਦਾ ਸਾਥ ਜ਼ਰੂਰ ਦਿੰਦਾ ਜ਼ਿੰਦਗੀ ਵਿੱਚ, ਚੰਗਾ ਹੀ ਕਰਦਾ।
ਪਰਮਾਤਮਾ ਜੋ ਕਰਦਾ ਕਹਿੰਦੇ ਚੰਗਾ ਹੀ ਕਰਦਾ, ਚੰਗੇ ਨੂੰ ਕਰਦਾ ਜੋ ਵੀ ਕਰਦਾ।
ਜੀ। ਅੱਛਾ ਗੁਰਚੇਤ ਸਾਹਿਬ, ਹੁਣ ਕੀ ਕੀ ਅੱਗੇ ਪਲਾਨ ਕਰ ਰਹੇ ਹੋ? ਸ਼ੂਟਿੰਗਸ ਤੁਹਾਡੇ ਚੱਲ ਹੀ ਰਹੀਆਂ ਨੇ, ਇਨ ਫਿਊਚਰ ਹੋਰ ਆਪਣੇ ਚਾਹਣ ਵਾਲਿਆਂ ਦੇ ਲਈ?
ਹਾਂਜੀ, ਕਾਫੀ ਸਾਰੀਆਂ ਫਿਲਮਾਂ ਆ ਰਹੀਆਂ ਨੇ ਸਾਡੀ। ਹੁਣ ਨਾਜੀ ਨਚਾਰ ਆ ਰਹੀ ਹੈ ਜੀ ਫੀਚਰ ਮੂਵੀ, ਤੇਰੀ ਮੇਰੀ ਮੰਗਣੀ, ਤੇਰਾ ਕਦਮ ਮੁਕਲਾਵਾ, ਭਾਗ ਭਰੀ, ਤੇ ਹੁਣ ਸਾਂਝਾ ਪੰਜਾਬ ਆਈ ਹੈ, ਫੈਮਿਲੀ ਚਾਰ ਸੌ ਚਾਲੀ।
ਹੂੰ। ਜੀ। ਹੂੰ।
ਵੀਹ ਸਾਲ ਹੋ ਗਏ ਨੇ ਜੀ ਸਾਨੂੰ।
ਬਿਲਕੁਲ, ਚਾਰ ਸੌ ਵੀਹ ਤੋਂ ਸ਼ੁਰੂਆਤ ਹੋਈ ਸੀ।
ਹਾਂਜੀ, ਅੱਜ ਵੀਹ ਸਾਲ ਹੋ ਗਏ ਪੂਰੇ। ਵੀਹ ਸਾਲ ਬਾਅਦ ਸਾਡੀ ਹੁਣ ਫੈਮਿਲੀ ਚਾਰ ਸੌ ਚਾਲੀ ਤੱਕ ਪਹੁੰਚ ਗਏ ਅਸੀਂ।
ਹਾਂ
ਜਦ ਤੱਕ ਜਿਵਾਂਗੇ ਇਕਤਾਲੀ, ਬਿਆਲੀ, ਤਰਤਾਲੀ, ਪੰਤਾਲੀ, ਸੌ ਤੱਕ ਪਹੁੰਚਾਂਗੇ।
ਸਰ, ਬਹੁਤ ਸਾਰੀਆਂ ਪਹੁੰਚ ਜਾਣਗੀਆਂ।
ਹਾਂ
ਤੁਸੀਂ ਚਾਰ ਸੌ ਵੀਹ ਦੀ ਗੱਲ ਕੀਤੀ ਆ, ਉਦੋਂ ਜਦੋਂ ਉਹ ਫਿਲਮ ਦੀ ਸ਼ੁਰੂਆਤ ਕੀਤੀ ਸੀ, ਉਦੋਂ ਕੁਝ ਸੀ ਕਿ ਇੰਨੀ ਲੰਬੀ ਸੀਰੀਜ਼ ਚੱਲੇਗੀ ਫਿਲਮਾਂ ਦੀ, ਜਾਂ ਕਿੰਨਾ ਔਖਾ ਸੀ ਉਸ ਟਾਈਮ ਤੇ ਉਹ ਫਿਲਮ ਬਣਾਉਣਾ?
ਹਾਂਜੀ। ਉਦੋਂ ਐਕਚੁਅਲੀ ਸੀ ਨਾ ਸਾਡੀ ਫਿਲਮ ਆਈ ਸੀ ਫੌਜੀ ਦੀ ਫੈਮਿਲੀ। ਫੌਜੀ ਦੀ ਫੈਮਿਲੀ ਜਦੋਂ ਆਈ ਸੀ ਉਹ ਬੜੀ ਹਿੱਟ ਹੋਈ। ਸਾਨੂੰ ਵੀ ਨਹੀਂ ਪਤਾ ਸੀ, ਅਸੀਂ ਸਾਨੂੰ ਐਡੀਟਿੰਗ ਦਾ ਨਹੀਂ ਪਤਾ ਸੀ, ਕੋਈ ਕੈਮਰੇ ਦਾ ਨਹੀਂ ਪਤਾ ਸੀ, ਟੈਕਨੀਕਲ ਪੱਖੋਂ ਬੜੀ ਵੀਕ ਸੀ ਉਹ। ਪਹਿਲਾਂ ਰਿਕਾਰਡ ਕਰ ਲੈਂਦੇ ਹੁੰਦੇ ਸੀ ਔਰ ਬਾਅਦ ਚ ਉਹਦੇ ਉੱਤੇ ਲਿਪਸ ਮੂਵਮੈਂਟ ਦਿੰਦੇ। ਹੁਣ ਉਹ ਤੋਂ ਬਾਅਦ ਜੀ ਸਾਡੀ ਜਿਹੜੀ ਉਹ ਫੈਮਿਲੀ ਚਾਰ ਸੌ ਵੀਹ ਸੀ, ਉਹ ਮੇਰੀ ਫੈਮਿਲੀ ਚਾਰ ਆਹ ਫੌਜੀ ਦੀ ਫੈਮਿਲੀ ਦਾ ਦੂਜਾ ਪਾਰਟ ਸੀ।
ਓਕੇ।
ਉਦੋਂ ਕਿਸੇ ਨੇ ਹੋਰ ਨੇ ਫੌਜੀ ਦੀ ਫੈਮਿਲੀ ਬਣਾ ਲਿਖ ਲੁਖ ਲਈ ਬਣਾ ਲਈ। ਉਹ ਜਿਹੜੇ ਮੇਰੇ ਕਲਾਕਾਰ ਸੀਗੇ ਉਹ ਬੌਂਡ ਕਰ ਲਏ ਕਿਸੇ ਨੇ।
ਅੱਛਾ।
ਮੈਂ ਆਖਿਆ ਯਾਰ ਹੁਣ ਕੀ ਕਰ, ਫਿਰ ਅਸੀਂ ਨਵੇਂ ਤੋਂ ਸਾਰੇ ਕਲਾਕਾਰ, ਫਿਰ ਮੈਂ ਕਿਹਾ ਯਾਰ ਹੁਣ ਮਿਹਨਤ ਕਰੀ, ਫਿਰ ਫਿਰ ਫੈਮਿਲੀ ਚਾਰ ਸੌ ਵੀਹ ਤੋਂ ਸਾਰੇ ਜਿਹੜੇ ਕਲਾਕਾਰ ਸੀ ਨਵੇਂ ਸੀ, ਸਾਰਿਆਂ ਨੂੰ ਜਿਹੜੇ ਜਿਹੜਾ ਉਦੋਂ ਨਾਂ ਦਿੱਤਾ ਗਿਆ ਉਹ ਅੱਜ ਵੀ ਉਹਨਾਂ ਨੂੰ ਉਹੀ ਉਸੇ ਨਾਂ ਨਾਲ ਜਾਣਿਆ ਜਾਂਦਾ, ਚਾਹੇ ਕੋਈ ਕੈਲਾ ਬੁੜਾ ਹੋਵੇ, ਚਾਹੇ ਭੋਲਾ ਹੋਵੇ, ਚਾਹੇ ਜੋਰਾ ਜੈਲਦਾਰ ਹੋਵੇ, ਕਿਤੇ ਮਰਜ਼ੀ ਵਗ ਜਾਣ, ਇਹਨਾਂ ਨੂੰ ਅੱਜ ਵੀ ਉਸੇ ਚੀਜ਼ ਨਾਲ ਬੁਲਾ ਰਹੇ ਨੇ।
ਹੂੰ। ਹੂੰ। ਜੀ। ਹੂੰ। ਜੀ। ਤੇ ਹੁਣ ਤੁਹਾਡੀ ਉਹ ਜਿਹੜੀ ਇੱਕ ਸੀਰੀਜ਼ ਕਹਿ ਸਕਦੇ ਹਾਂ ਕਿ ਜਿਹੜੀ ਉਹ ਲੰਬੀ ਜਿਹੜੀ ਚੀਜ਼ ਉਹ ਚੱਲੀ ਜਾ ਰਹੀ ਹੈ ਅੱਗੇ, ਤੇ ਅਸੀਂ ਵੀ ਇਹੀ ਕਾਮਨਾ ਕਰਦੇ, ਦੁਆ ਕਰਦੇ ਇਸੇ ਤਰੀਕੇ ਦੇ ਨਾਲ ਸਰ ਤੁਸੀਂ ਬਹੁਤ ਸਾਰੀਆਂ ਹੋਰ ਵੀ ਫਿਲਮਾਂ ਬਣਾਓ, ਇਸੇ ਤਰੀਕੇ ਦੇ ਨਾਲ ਜਿਹੜੇ ਆ ਸਮਾਜ ਦੇ ਵਿੱਚ ਅਲੱਗ-ਅਲੱਗ ਜੋ ਮੁੱਦੇ ਆ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਤੁਸੀਂ ਹਾਸੋਹੀਣੀ ਤਰੀਕੇ ਨਾਲ ਪੇਸ਼ ਕਰਦੇ ਹੋ, ਚੀਜ਼ਾਂ ਜਿਹੜੀਆਂ ਨੇ ਉਹ ਆਉਂਦੀਆਂ ਰਹਿਣ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ Thank you, thank you.
ਤੁਸੀਂ ਸਰ ਅੱਜ ਦੇ ਖਾਸ ਦਿਨ ਨੂੰ ਲੈ ਕੇ ਆਡੀਅੰਸ ਨੂੰ ਕੁਝ ਕਹਿਣਾ ਚਾਹੋ ਪੰਦਰਾਂ ਅਗਸਤ ਨੂੰ?
ਬਸ ਇਹ ਹੈ ਵੀ ਚੰਗਾ ਦੇਖੋ ਤੇ ਚੰਗਾ ਸੁਣੋ, ਜਿਹੜਾ ਮਾੜਾ ਕਰ ਰਹੇ ਨੇ ਉਹ ਆਪਣੇ ਆਪ ਹੀ ਬੰਦ ਹੋ ਜਾਊਗਾ। ਸਾਰਿਆਂ ਨੂੰ ਬੇਨਤੀ ਹੈ ਮੇਰੀ। Thank you, thank you so much.
Thank you sir, thank you so much.
ਜੀ, ਇਹ ਸੀ ਜੀ ਵੀਡੀਓ। Gurchit Chatterkar ਉਹ ਐਕਟਰ ਹੈਗੇ ਨੇ ਜਿਨ੍ਹਾਂ ਨੇ ਚਾਰ ਸੌ ਵੀਹ, ਜਿਨ੍ਹਾਂ ਦੀ ਇੱਕ ਮੂਵੀ ਸੀ ਜਾਂ ਤੁਸੀਂ ਡਰਾਮਾ ਕਹਿ ਸਕਦੇ ਹੋ, ਜਿਹੜਾ ਪੂਰੀ ਦੁਨੀਆ ਦੇ ਅੰਦਰ ਦੇਖਿਆ ਗਿਆ ਤੇ ਲੋਕਾਂ ਨੇ ਬਹੁਤ ਪਸੰਦ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਹਾਲ ਹੀ ਦੇ ਵਿੱਚ ਪਾਕਿਸਤਾਨ ਦੇ ਵਿੱਚ ਮੂਵੀ ਵੀ ਬਣਾਈ, ਜਿਹੜੀ ਚੌਦਾਂ ਅਗਸਤ ਤੇ ਰਿਲੀਜ਼ ਕੀਤੀ ਗਈ। ਤੇ ਉਹ ਗੱਲਬਾਤ ਕਰਦੇ ਨੇ ਪਾਕਿਸਤਾਨ ਨੂੰ, ਲਹਿੰਦੇ ਪੰਜਾਬ ਨੂੰ ਲੈ ਕੇ ਕਿ ਉੱਥੋਂ ਦੇ ਜਿਹੜੇ ਲੋਕ ਨੇ ਉਹ ਕਿਸ ਤਰ੍ਹਾਂ ਅਹ, ਜਿਹੜੇ ਚੜ੍ਹਦੇ ਪੰਜਾਬ ਦੇ ਲੋਕਾਂ ਨਾਲ ਪਿਆਰ ਕਰਦੇ ਨੇ, ਉਹਨਾਂ ਨਾਲ ਮ- ਮੁਹੱਬਤ ਕਰਦੇ ਨੇ ਤੇ ਚਾਹੁੰਦੇ ਨੇ ਕਿ ਜਿਹੜੇ ਅਹ, ਲਹਿੰਦੇ ਪੰਜਾਬ ਦੇ ਲੋਕ ਨੇ ਕਿ ਚੜ੍ਹਦੇ ਪੰਜਾਬ ਦੀ ਜਿਹੜੀ ਆਵਾਮ ਹੈ, ਜਿਹੜੇ ਸਾਡੇ ਸਿੱਖ ਭਰਾ ਹੈਗੇ ਨੇ, ਉਹ ਆਉਣ ਇੱਥੇ ਲਹਿੰਦੇ ਪੰਜਾਬ 'ਚ। ਕਿਉਂਕਿ ਦੇਖੋ ਨਾ, ਨਾਮ ਹੀ ਸਿਰਫ ਲਹਿੰਦਾ ਤੇ ਚੜ੍ਹਦਾ, ਬਾਕੀ ਪੰਜਾਬ ਇੱਕੋ ਹੀ ਹੈਗਾ। ਤੇ ਉਹਨਾਂ ਨੇ ਕਿਹਾ ਕਿ ਲੋਕ ਉੱਥੋਂ ਦੇ ਇੰਨੇ ਪਿਆਰੇ ਹੈਗੇ ਨੇ, ਮੁਹੱਬਤ ਕਰਨ ਵਾਲੇ ਲੋਕ ਹੈਗੇ ਨੇ ਤੇ ਉਹਨਾਂ ਦਾ ਜਿਹੜਾ ਯਕੀਨ ਹੈਗਾ ਉਹ ਸਿੱਖਾਂ ਦੇ ਬਹੁਤ ਜ਼ਿਆਦਾ ਹੈਗਾ ਕਿ ਸਿੱਖ ਧੋਖਾ ਨਹੀਂ ਦਿੰਦੇ, ਸਰਦਾਰ ਜਿਹੜੇ ਹੈਗੇ ਨੇ ਬੜੇ ਮੁਖਲਸ ਹੁੰਦੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਾਂਗੇ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਗੀ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿੰਜ ਦੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।